Lottery Visa ਹੈ ਕੀ ਤੇ ਇਹ ਇੱਕਦਮ ਪੰਜਾਬੀਆਂ ਦੇ ਵਿੱਚ ਚਰਚਾ ਦਾ ਵਿਸ਼ਾ ਕਿਉਂ ਬਣਿਆ?
ਠੱਗ ਏਜੰਟ ਨੇ, ਉਹਨਾਂ ਨੂੰ ਠੱਗੀਆਂ ਮਾਰਦੇ ਨੇ।
ਮਤਲਬ ਇਹ ਠੱਗੀ ਆ, ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ। ਇੰਡੀਆ ਦੇ ਵਿੱਚ ਬੈਠੇ ਹੀ ਤੁਸੀਂ ਪੀਆਰ ਹਾਸਲ ਕਰੋ ਆਸਟ੍ਰੇਲੀਆ ਦੀ, ਇੰਡੀਆ ਦੇ ਵਿੱਚ ਬੈਠੇ ਹੀ ਵਰਕ ਵੀਜ਼ਾ ਹਾਸਲ ਕਰੋ ਆਸਟ੍ਰੇਲੀਆ ਦਾ, ਸੱਚਾਈ ਹੈ ਇਹ? ਆਸਟ੍ਰੇਲੀਆ ਦਾ ਵੀਜ਼ਾ ਗਰੰਟਡ, ਗਰੰਟਡ ਵੀਜ਼ਾ ਇਹ ਸ਼ਬਦ ਕਿਉਂ ਵਰਤਦੇ ਆ, ਇਹ ਕਿਉਂ ਕਹਿੰਦੇ ਇਦਾਂ?
ਜੇ ਕੋਈ ਬੰਦਾ ਕਹਿ ਰਿਹਾ 100% ਗਰੰਟੀ ਦੇ ਰਿਹਾ, it means ਝੂਠ ਬੋਲ ਰਿਹਾ।
Lottery Visa ਨਿਕਲਣ ਤੋਂ ਬਾਅਦ ਜਿਹੜੇ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਪੈਰ ਵੀ ਧਰ ਲੈਣਗੇ, ਉਹਨਾਂ ਦੇ ਉੱਤੇ ਵੀ ਕੁਝ ਕੁ ਸ਼ਰਤਾਂ ਹੋਣਗੀਆਂ। ਉਹ ਸ਼ਰਤਾਂ ਕਿਹੜੀਆਂ-ਕਿਹੜੀਆਂ? ਵਿਦਿਆਰਥੀ ਵੀਜ਼ੇ ਦਾ ਭਵਿੱਖ ਕੀ ਆ? ਕਿੰਨੇ ਕੁ ਵਿਦਿਆਰਥੀ, ਕਿੰਨੇ ਕੁ ਸਟੂਡੈਂਟ ਹਰ ਸਾਲ ਆਉਂਦੇ ਆ, ਜਾਂ ਇਹ ਹੋਰ ਵਧਣ ਦੀ ਆਸ ਆ, ਜਾਂ ਜਿਹੜੇ ਆਉਂਦੇ ਆ ਉਹ ਵੀ ਰੁਕਣ ਦੀ ਆਸ ਆ, ਸਥਿਤੀ ਕੀ ਆ? ਆਸਟ੍ਰੇਲੀਆ ਦੇ ਵੱਲ ਜਾਣ ਦਾ ਪੰਜਾਬੀਆਂ ਨੂੰ ਚਾਅ ਹੁੰਦਾ ਸੀ ਵੀ, ਹੈ ਵੀ ਤੇ ਰਹੂਗਾ ਵੀ, ਪਰ Lottery Visa ਕੀ ਆ? ਪਿਛਲੇ ਕਈ ਮਹੀਨਿਆਂ ਤੋਂ ਯੂਕੇ ਜਾਓ Lottery Visa, Australia ਦਾ Lottery Visa, ਲੋਟਰੀਆਂ ਖੁੱਲ੍ਹ ਗਈਆਂ ਤੇ ਲੋਟਰੀਆਂ ਫਲਾਣੇ ਸਾਲ ਦੇ ਵਿੱਚ ਇੰਨੀਆਂ ਲੱਗ ਗਈਆਂ। ਇਹ ਗੱਲਾਂ ਅਸੀਂ ਅਕਸਰ ਸੁਣਦੇ ਹਾਂ, ਜਦੋਂ ਇੰਸਟਾਗ੍ਰਾਮ ਦੇਖਦੇ ਹਾਂ ਉਦੋਂ ਰੀਲਾਂ ਆਉਂਦੀਆਂ, ਆਸਟ੍ਰੇਲੀਆ Lottery Visa ਦੀ ਜਾਣਕਾਰੀ ਹਾਸਲ ਕਰੋ, ਯੂਕੇ Lottery Visa ਦੀ ਜਾਣਕਾਰੀ ਹਾਸਲ ਕਰੋ। ਮੇਰੇ ਮਨ ਦੇ ਵਿੱਚ ਵੀ ਕਈ ਸਵਾਲ ਆ, ਸ਼ਾਇਦ ਤੁਹਾਡੇ ਵੀ ਸਾਰਿਆਂ ਦੇ ਹੋਣ, ਕਿ ਲੋਟਰੀ ਵੀਜ਼ੇ ਦੀ ਸੱਚਾਈ ਕੀ ਆ, ਗਰੰਟਡ ਵੀਜ਼ੇ ਦੀ ਸੱਚਾਈ ਕੀ ਆ, ਇੰਡੀਆ ਦੇ ਵਿੱਚ ਬੈਠੇ ਹੀ ਪੀਆਰ ਹਾਸਲ ਕਰੋ ਇਹਦੀ ਸੱਚਾਈ ਕੀ ਆ। ਇਹਨਾਂ ਗੱਲਾਂ ਦੇ ਉੱਤਰ ਜਾਣਨ ਦੇ ਲਈ, ਸਵਾਲਾਂ ਦੇ ਉੱਤਰ ਲੱਭਣ ਦੇ ਲਈ ਅੱਜ ਅਸੀਂ ਸੰਪਰਕ ਕੀਤਾ ਹੈਗਾ ਜੀ ਮੈਲਬਰਨ ਦੇ ਵਿੱਚ ਸੀਨੀਅਰ ਇਮੀਗ੍ਰੇਸ਼ਨ ਕੰਸਲਟੈਂਟ ਨੇ, ਬਾਂਸਲ ਇਮੀਗ੍ਰੇਸ਼ਨ ਕੰਸਲਟੈਂਟ ਅਰੁਣ ਬਾਂਸਲ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਜੋ ਮੇਰੇ ਮਨ ਦੇ ਵਿੱਚ ਸਵਾਲ ਆ, ਮੇਰਾ ਚਿੱਤ ਕਰਦਾ ਜੀ ਕਿ ਉਹ ਅੱਜ ਖੁੱਲ੍ਹ ਕੇ ਪੁੱਛੇ ਜਾਣ ਤਾਂ ਜੋ ਸਾਰੇ ਭੈਣਾਂ ਵੀਰਾਂ ਦਾ ਫਾਇਦਾ ਹੋਵੇ। ਸੋ ਆਪਾਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਹਿਣਾ ਸਾਹਿਬ, ਮੈਂ ਬਹੁਤ ਚੜ੍ਹਦੀ ਕਲਾ 'ਚ ਹਾਂ, ਉਮੀਦ ਕਰਦਾ ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਬਹੁਤ ਮਿਹਰਬਾਨੀ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਅਸੀਂ ਗਾਹੇ ਬਗਾਹੇ ਤੁਹਾਨੂੰ ਫੋਨ ਦੇ ਟੱਲੀ ਖੜਕਾਉਂਦੇ ਰਹਿਣਾ ਹੁਣ ਵੀ ਭਾਈ ਆਹ ਵੀ ਜਾਣਕਾਰੀ ਦੇ ਦਿਓ ਤੇ ਪਿਛਲੇ ਮਹੀਨੇ ਆਹ ਜਾਣਕਾਰੀ ਆਈ ਹੈ ਤੇ ਇਹਦੇ ਬਾਰੇ ਵੀ ਗਿਆਨ ਚ ਵਾਧਾ ਕਰ ਦਿਓ।
ਧੰਨਵਾਦ ਤੁਹਾਡਾ ਬਹੁਤ ਬਹੁਤ ਹੀ।
ਬਾਂਸਲ ਸਾਹਿਬ, ਪਹਿਲਾ ਸਵਾਲ ਮੇਰਾ ਇਹ ਹੈ ਜੀ ਕਿ Lottery Visa ਹੈ ਕੀ? ਕਿਉਂਕਿ ਨਾ ਜਿੰਨੇ ਵੀ ਮੇਰੇ ਸਾਥੀ ਨੇ ਉਹ ਅੱਜ ਕੱਲ੍ਹ ਰੀਲਾਂ ਬਹੁਤ ਵੇਖਦੇ ਵੀ ਭਾਈ Lottery Visa ਨਿਕਲਿਆ, ਲੋਟਰੀ ਆ ਜਿਹੜੀ ਉਹ ਸਾਡੀ ਜੇ ਨਿਕਲ ਆਈ ਤਾਂ ਬੱਲੇ ਬੱਲੇ ਹੋ ਜਾਣੀ ਆ, ਥੋੜੀ ਕੁ ਫੀਸ ਦੇ ਵਿੱਚ ਹੀ ਆਸਟ੍ਰੇਲੀਆ ਪਹੁੰਚ ਜਾਂਗੇ। Lottery Visa ਹੈ ਕੀ ਤੇ ਇਹ ਇੱਕਦਮ ਪੰਜਾਬੀਆਂ ਦੇ ਵਿੱਚ ਚਰਚਾ ਦਾ ਵਿਸ਼ਾ ਕਿਉਂ ਬਣਿਆ?
ਬਿਲਕੁਲ ਟਹਿਣਾ ਸਾਹਿਬ, ਲੋਟਰੀ ਅੱਜ ਕੱਲ੍ਹ ਨਾ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਕਈ ਕੰਟਰੀਆਂ ਦੇ ਵਿੱਚ ਐਂ ਚੱਲ ਰਿਹਾ ਕਿ ਵੀ ਬ੍ਰੇਨ ਡਰੇਨ, ਕਿ ਆਪਾਂ ਆਸਟ੍ਰੇਲੀਆ, ਯੂਕੇ ਦੇ ਵਿੱਚ, ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ ਕਿਤੇ ਨਾ ਕਿਸੇ ਤਰੀਕੇ ਨਾਲ ਲੰਘ ਜਾਈਏ। ਹੁਣ ਜਦੋਂ ਬੰਦੇ ਕਿਸੇ ਮਨ 'ਚ ਲਾਲਚ ਆ ਜਾਂਦਾ ਕਿ ਅਸੀਂ ਕਿਵੇਂ ਜਾਈਏ, ਤਾਂ ਹਰ ਬੰਦੇ ਇਹਦੇ ਉੱਤੇ ਲੋਕ ਸੈੱਲ ਕਰਨ ਲੱਗਦੇ ਉਸ ਚੀਜ਼ ਨੂੰ ਕਿ ਅਸੀਂ ਇਹਨੂੰ ਕਿਵੇਂ ਵੇਚੀਏ ਤਾਂ ਕਿ ਪੈਸੇ ਲੈ ਕੇ ਬੰਦੇ ਨਾਲ ਠੱਗੀ ਮਾਰਨ ਦੇ ਤਰੀਕੇ ਅਲੱਗ-ਅਲੱਗ ਲੋਕ ਸੋਚਣ ਲੱਗ ਜਾਂਦੇ ਨੇ। ਹੁਣ ਕੁਝ ਕੁ ਏਜੰਟ ਕੀ ਕਰਦੇ ਨੇ, Lottery Visa ਇੱਕ ਸਿੰਪਲ ਹੈਗਾ 462 sub class visa, work and holiday visa, ਜਿਹੜਾ ਆਸਟ੍ਰੇਲੀਆ ਸਰਕਾਰ ਨੇ ਖੋਲ੍ਹਿਆ ਸੀਗਾ ਕਿ ਜਿਹੜੇ ਪਹਿਲਾਂ ਚਾਈਨਾ ਤੇ ਵੀਅਤਨਾਮ ਵਾਸਤੇ ਸੀ, ਜਿਹ 'ਚ ਇੰਡੀਆ ਨੂੰ ਇਹਨਾਂ ਨੇ ਐਡ ਕਰ ਲਿਆ।
ਜਦੋਂ ਐਡ ਕੀਤਾ, 1000 ਸੀਟਾਂ ਇਹਨਾਂ ਨੇ ਹਰ ਸਾਲ ਕਹੀਆਂ ਨੇ ਕਿ 1000 ਸੀਟਾਂ, 1000 ਬੰਦਿਆਂ ਨੂੰ ਅਸੀਂ ਲੋਟਰੀ ਸਿਸਟਮ ਦੇ ਨਾਲ ਅਸੀਂ ਇਨਵਾਈਟ ਕਰਾਂਗੇ। ਬਟ ਉਹਦੇ ਵਿੱਚ ਕੀ ਹੋਇਆ, ਕਈ ਏਜੰਟਾਂ ਨੇ ਇਸ ਚੀਜ਼ ਨੂੰ ਮਿਸਯੂਜ਼ ਕਰਕੇ ਉਹਨਾਂ ਨੇ 15-20 ਲੱਖ ਰੁਪਏ ਚਾਰਜ ਕਰਨਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੁਹਾਡਾ ਲੋਟਰੀ ਵੀਜ਼ਾ ਪਾਵਾਂਗੇ ਤੇ ਸਾਡੀ ਗਰੰਟੀ ਆ ਕਿ ਤੁਹਾਡਾ ਵੀਜ਼ਾ ਆ ਜਾਊਗਾ ਤੇ ਤੁਸੀਂ ਵਰਕ ਪਰਮਿਟ ਤੇ ਆਸਟ੍ਰੇਲੀਆ ਜਾਓਗੇ, ਬਿਨਾਂ ਡਾਕੂਮੈਂਟ ਤੋਂ, ਨਾ ਕੋਈ ਇਮੀਗ੍ਰੈਂਟ, ਕੁਝ ਵੀ ਦਿੱਤੇ ਬਿਨਾਂ। ਕਿਉਂਕਿ ਇੰਡੀਆ 'ਚ ਇੱਕ ਚੀਜ਼ ਹੁੰਦੀ ਆ ਨਾ ਕਿ ਸ਼ੋਰ ਸ਼ੋਟ ਬੰਦਾ ਕਹਿ ਦੋ, ਕਿਉਂਕਿ ਲੋਕਾਂ ਦਾ ਕਿ ਜ਼ਬਾਨਾਂ ਦੇ ਮੁੱਲ ਨੇ, ਉਹ ਪਹਿਲਾਂ ਗੱਲਾਂ ਹੁੰਦੀਆਂ ਸੀ ਜ਼ਬਾਨਾਂ ਦੇ ਮੁੱਲ, ਅੱਜ ਕੱਲ੍ਹ ਲੋਕ ਜ਼ਬਾਨ ਕਈ ਬੰਦੇ ਦੀ ਸਹੀ ਨਹੀਂ ਲੱਗਦੀ।
ਮਤਲਬ ਇਹ ਠੱਗੀ ਆ, ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ?
ਦੇਖੋ, ਠੱਗੀ ਨਹੀਂ ਹੈਗੀ, ਇੱਕ ਪ੍ਰੋਸੈਸ ਹੈਗਾ। ਤੁਸੀਂ 1000, ਇਹਨਾਂ ਨੇ ਲੋਟਰੀ ਹਜ਼ਾਰਾਂ ਕੱਢਣੀਆਂ ਨੇ। ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ, ਪਿਛਲੇ ਸਾਲ ਕਰੀਬ ਲੱਖ ਦੇ ਕਰੀਬ ਲੋਕਾਂ ਨੇ ਇੰਡੀਆ ਦੇ ਨੇ ਅਪਲਾਈ ਕੀਤਾ ਸੀਗਾ, ਯਾਨੀ ਕਿ EOI ਨੂੰ ਕਹਿ ਸਕਦੇ ਆਪਾਂ ਕਿ ਉਹਨੇ ਅਪਲਾਈ ਕੀਤਾ ਤੇ ਉਹ ਚੋਂ 1000 ਬੰਦੇ ਨੂੰ ਇਨਵਾਈਟ ਆਇਆ। ਇਸ ਸਾਲ 16 ਜੁਲਾਈ ਨੂੰ ਜਿਹੜੇ ਵੀ ਐਪਲੀਕੇਸ਼ਨ ਸੀ ਪੈਣੀਆਂ ਬੰਦ ਹੋ ਚੁੱਕੀਆਂ ਨੇ ਤੇ ਅਪ੍ਰੈਲ 26 ਤੱਕ ਇਹ ਲੋਟਰੀ ਆਪੇ ਆਟੋਮੈਟਿਕ ਨਿਕਲ ਜਾਣਗੇ। ਤਾਂ ਜਿਹੜੀ ਵੀ ਲੋਟਰੀ ਦੀ ਐਪਲੀਕੇਸ਼ਨ ਪੈਣੀ ਸੀ ਉਹ ਪੈ ਚੁੱਕੀਆਂ ਨੇ ਤੇ ਉਹਦੀ ਜਿਹੜੀ ਫੀਸ ਆ ਹੁਣ $25 ਫੀਸ ਸੀ, ਯਾਨੀ ਕਿ 1250 ਡਾਲਰ ਰੁਪਈਆ ਬਣਦਾ ਇੰਡੀਆ ਦਾ ਮੇਰੇ ਹਿਸਾਬ ਨਾਲ। ਤੇ ਉਦੋਂ ਉੱਤੇ ਜੇ ਕੋਈ ਤੁਸੀਂ ਪੇ ਕਰ ਰਹੇ ਹੋ ਸਰਵਿਸ ਤੋਂ ਇਲਾਵਾ, ਤਾਂ ਇਟ ਮੀਨ ਤੁਹਾਡਾ ਏਜੰਟ ਤੁਹਾਨੂੰ ਸ਼ਾਇਦ ਜੇ 15 ਲੱਖ 20 ਲੱਖ ਰੁਪਇਆ ਮੰਗ ਰਿਹਾ ਹੈ ਤਾਂ ਕੁਛ ਨਾ ਕੁਛ ਠੱਗੀ ਦੇ ਚਾਂਸ ਹੋ ਸਕਦੇ ਨੇ।
ਬਿਲਕੁਲ ਠੀਕ ਹੈ ਜੀ, ਕਿਉਂਕਿ ਨਾ ਅੱਜ ਕੱਲ੍ਹ ਬਹੁਤ ਕਰੇਜ਼ ਆ ਜੀ, ਬੜੀ ਖਿੱਚ ਆ ਵੀ ਯੂਕੇ ਜਾਓ, ਆਸਟ੍ਰੇਲੀਆ ਜਾਓ, ਲੋਟਰੀ ਵੀਜ਼ੇ ਨੇ ਕਮਾਲ ਕਰ ਦੇਣੀ ਆ। ਤੇ ਮੇਰੇ ਵੀ ਕਈ ਜਾਣਕਾਰਾਂ ਨੇ ਲੋਟਰੀ ਵੀਜ਼ੇ ਵਾਸਤੇ ਅਪਲਾਈ ਬੜਾ ਕੀਤਾ। ਉਹ ਕਹਿੰਦੇ ਜੀ ਅਸੀਂ ਵੀ ਇਹਦੇ ਉੱਤੇ ਵੈਬਸਾਈਟ ਦੇ ਉੱਤੇ ਜਾ ਕੇ ਤੇ ਇਹ ਪਾ ਦਈਏ। ਬਾਈ ਜੀ, 1 ਲੱਖ ਐਪਲੀਕੇਸ਼ਨ ਦੇ ਵਿੱਚੋਂ 1000 ਦੀ ਲੋਟਰੀ ਨਿਕਲਣੀ ਆ। ਇਹਦਾ ਮਤਲਬ ਤਾਂ ਇਹ ਆ ਵੀ 99,000 ਤਾਂ ਇਸ ਆਸ ਦੇ ਵਿੱਚ ਹੀ ਨੇ ਕਿ ਸ਼ਾਇਦ ਸਾਡਾ ਵੀ ਜੁਗਾੜ ਲੱਗ ਜੇ, ਸ਼ਾਇਦ ਸਾਡੀ ਵੀ ਗੱਲ ਬਣ ਜੇ।
ਬਿਲਕੁਲ ਜੀ, ਕਿਉਂਕਿ ਹੁਣ ਇੱਕ ਚੀਜ਼ ਦੇਖੋ ਨਾ, ਆਸਟ੍ਰੇਲੀਆ ਸਰਕਾਰ ਨੂੰ ਪਤਾ ਲੱਗ ਗਿਆ ਕਿ ਵੀ ਇੰਡੀਆ ਨੂੰ ਐਡ ਕਰਨ ਦਾ ਫਾਇਦਾ ਕੀ ਹੋਇਆ। 1 ਲੱਖ ਐਪਲੀਕੇਸ਼ਨ ਜੇ ਪੈ ਗਈਆਂ ਗੁਣਾ $25, 25 ਲੱਖ ਡਾਲਰ ਸਿੱਧਾ ਬਣ ਗਿਆ ਆਪਣਾ। ਇੱਕ ਚੀਜ਼ ਉਹ 'ਚੋਂ ਸਿਰਫ 1000 ਐਪਲੀਕੇਸ਼ਨ ਇਹਨਾਂ ਨੇ ਵੀਜ਼ੇ ਗ੍ਰਾਂਟ ਕੀਤੇ ਨੇ 462, ਜਿਹਦੇ ਉੱਤੇ ਕੁਝ ਕੁ ਕੰਡੀਸ਼ਨਾਂ ਨੇ ਜਦੋਂ ਤੁਸੀਂ ਆਸਟ੍ਰੇਲੀਆ ਪਹੁੰਚੋਗੇ। ਇਹਦੇ ਨਾਲ ਨਾਲ ਥੋੜੇ ਟੈਕਸ ਰਿਟਰਨ ਤੁਹਾਨੂੰ ਚਾਹੀਦੀ ਆ ਕਿ ਤੁਹਾਡੇ ਕੋਲ ਪੈਨ ਕਾਰਡ ਨੰਬਰ ਹੋਣਾ ਚਾਹੀਦਾ, ਤੁਹਾਡੀ 31 ਸਾਲ ਤੋਂ ਵੱਧ ਦੀ ਉਮਰ ਨਾ ਹੋਵੇ। ਐਕਚੁਅਲ ਦੇ ਵਿੱਚ ਇਹਨਾਂ ਨੂੰ ਕਾਮੇ ਬੰਦੇ ਚਾਹੀਦੇ ਨੇ ਆਸਟ੍ਰੇਲੀਆ ਦੇ ਵਿੱਚ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ ਆਪਣੇ ਕਈ ਜਿਹੜੇ ਉਰੇ ਜੰਮਪਲ ਨੇ, ਜਿਹੜੇ ਪੁਰਾਣੇ ਉਰੇ ਬੰਦੇ ਨੇ, ਉਹ ਸ਼ਾਇਦ ਕੰਮ ਘੱਟ ਕਰਨਾ ਪਸੰਦ ਕਰਦੇ ਨੇ, ਤਾਂ ਕਰਕੇ ਇਹਨਾਂ ਨੂੰ ਬਾਹਰੋਂ ਵਰਕਫੋਰਸ ਮੰਗਾਉਣੀ ਪੈਂਦੀ ਆ। ਤਾਂ ਇਹਨਾਂ ਨੇ ਜਿਹੜੇ ਪ੍ਰੀਮੀਅਮ ਆਪਣੇ, ਹੁਣ ਆਪਾਂ ਇੱਕ ਗੱਲ ਕਹਿ ਸਕਦੇ ਕਿ ਇੰਡੀਆ ਜਿਹੜੇ ਪ੍ਰੀਮੀਅਮ ਏਜ ਗਰੁੱਪ ਹੈ 31 ਸਾਲ ਤੱਕ ਦੀ ਉਮਰ ਵਾਲੇ, ਉਹ ਬੰਦੇ ਇਹਦੇ ਵਿੱਚ ਜ਼ਿਆਦਾ ਆ ਰਹੇ ਨੇ, ਉਹੀ ਬੰਦੇ ਅਪਲਾਈ ਕਰ ਸਕਦੇ ਨੇ।
ਤੁਸੀਂ ਨਾ ਵਿੱਚ ਇਹਦੇ ਸ਼ਬਦ ਵਰਤਿਆ ਜੀ ਕੰਡੀਸ਼ਨ।
ਤਾਂ ਆਸਟ੍ਰੇਲੀਆ ਵਧੀਆ।
ਤੁਸੀਂ ਬੰਸਲ ਸਾਹਿਬ ਇੱਕ ਸ਼ਬਦ ਵਰਤਿਆ ਵੀ ਜਿਹੜੇ ਪਹੁੰਚ ਵੀ ਜਾਣਗੇ ਲੋਟਰੀ ਵੀਜ਼ਾ ਨਿਕਲਣ ਤੋਂ ਬਾਅਦ, ਜਿਹੜੇ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਪੈਰ ਵੀ ਧਰ ਲੈਣਗੇ, ਉਹਨਾਂ ਦੇ ਉੱਤੇ ਵੀ ਕੁਝ ਕੁ ਸ਼ਰਤਾਂ ਹੋਣਗੀਆਂ। ਉਹ ਸ਼ਰਤਾਂ ਕਿਹੜੀਆਂ ਕਿਹੜੀਆਂ?
ਦੇਖੋ, ਹੁਣ ਉਹਨਾਂ ਵਿੱਚੋਂ ਕੁਝ ਕੁ ਸ਼ਰਤਾਂ ਇਹ ਨੇ ਕਿ ਤੁਸੀਂ ਇੱਕੋ EMPLOYER ਦੇ ਨਾਲ 6 ਮਹੀਨੇ ਤੋਂ ਵੱਧ ਕੰਮ ਨਹੀਂ ਕਰ ਸਕਦੇ। ਜੇ ਤੁਸੀਂ ਕਿਸੇ, ਸਪੋਜ਼ ਤੁਸੀਂ ਰੈਸਟੋਰੈਂਟ ਦੇ ਵਿੱਚ, ਤੁਸੀਂ ਕਿਸੇ ਮੋਟਰ ਮਕੈਨਿਕ ਕੋਲੇ, ਤੁਸੀਂ ਕਿਸੇ ਕੰਸਟਰਕਸ਼ਨ ਕੋਲੇ ਕੰਮ ਕਰਨ ਲੱਗੇ, ਤਾਂ ਤੁਸੀਂ 6 ਮਹੀਨੇ ਤੋਂ ਬਾਅਦ ਇੱਕੋ EMPLOYER ਕੋਲ ਕੰਮ ਨਹੀਂ ਕਰ ਸਕਦੇ। ਇਹ ਤੁਹਾਡੀ, ਜੇ ਤੁਸੀਂ ਵੱਧ ਕੰਮ ਕੀਤਾ, ਤੁਹਾਡੀ ਕੰਡੀਸ਼ਨ ਬਰੀਚ ਹੋ ਜਾਏਗੀ। ਤੁਸੀਂ ਹੈਲਥ ਕਵਰ ਮੇਨਟੇਨ ਕਰਨਾ, ਤੁਸੀਂ ਆਪਣਾ ਜੇ ਤੁਹਾਡੀ ਕ੍ਰਿਮੀਨਲ ਚਾਰਜ ਉਹ ਕੋਈ ਲੱਗਣੇ ਨਹੀਂ ਚਾਹੀਦੇ, ਕਿਉਂਕਿ ਨਹੀਂ ਕੱਲ੍ਹ ਤੁਹਾਡਾ ਵੀਜ਼ਾ ਕੈਂਸਲ ਕਰ ਸਕਦੇ ਨੇ।
ਪਰ ਬਾਂਸਲ ਸਾਹਿਬ, ਇੱਕ ਹੋਰ ਗੱਲ ਆ ਵੀ PR ਤੁਸੀਂ ਇੰਡੀਆ ਦੇ ਵਿੱਚ ਬੈਠੇ ਹੀ ਹਾਸਲ ਕਰੋ। ਇੱਕ ਅੱਜ ਕੱਲ ਇਹ ਵੀ ਰਿਵਾਜ ਚੱਲਦਾ, ਮੈਨੂੰ ਨਹੀਂ ਪਤਾ ਵੀ ਭਾਈ ਇਹ ਰਿਵਾਜ ਆ, ਇਹ ਵੀ ਗੁੰਮਰਾਹ ਕਰਨ ਦਾ ਤਰੀਕਾ ਜਾਂ ਇਹ ਸੱਚਾਈ ਆ।
ਬਿਲਕੁਲ।
ਇੰਡੀਆ ਦੇ ਵਿੱਚ ਬੈਠੇ ਹੀ ਤੁਸੀਂ PR ਹਾਸਲ ਕਰੋ ਆਸਟ੍ਰੇਲੀਆ ਦੀ, ਇੰਡੀਆ ਦੇ ਵਿੱਚ ਬੈਠੇ ਹੀ ਵਰਕ ਵੀਜ਼ਾ ਹਾਸਲ ਕਰੋ ਆਸਟ੍ਰੇਲੀਆ ਦਾ। ਇਹ ਸਾਡੇ ਪੰਜਾਬ ਦੇ ਵਿੱਚ ਕਈ ਇਮੀਗ੍ਰੇਸ਼ਨ ਵਾਲੇ ਭੈਣਾਂ ਵੀਰ ਗੱਲ ਕਹਿੰਦੇ ਆ, ਸੱਚਾਈ ਹੈ ਇਹ?
Tehna ਸਾਹਿਬ, ਪਤਾ ਕੀ, ਦੇਖੋ, ਇੱਕ ਚੀਜ਼ ਨਾ ਹਮੇਸ਼ਾ ਸਮਝਣ ਦੀ ਲੋੜ ਹੈ, PR ਕੋਈ ਇੱਕ ਪੀਸ ਆਫ ਕੇਕ ਨਹੀਂ ਹੈਗਾ, ਤੁਸੀਂ ਚੱਕਿਆ ਤੇ ਤੁਸੀਂ ਖਾ ਲਿਆ, ਤੁਸੀਂ ਪੱਕੇ ਹੋ ਗਏ। ਹੁਣ ਜਿੰਨੇ ਵੀ ਸਾਡੇ ਕੋਲ ਮੇਰੇ ਜਿਹੜੇ ਛੋਟੇ ਭੈਣ ਭਰਾ ਜਿਹੜੇ ਸਾਡੇ ਕੋਲ ਕੰਸਲਟ ਕਰਨ ਆਉਂਦੇ ਨੇ ਆਸਟ੍ਰੇਲੀਆ ਦੇ ਵਿੱਚ, ਉਹ ਸਾਨੂੰ ਕਹਿੰਦੇ ਭਾਈ ਕਿ ਵੀ ਅਸੀਂ ਇੰਡੀਆ ਤੋਂ ਜਦੋਂ ਆਏ ਸੀਗੇ, ਸਾਨੂੰ ਏਜੰਟ ਨੇ ਕਿਹਾ ਕਿ ਪੱਕਾ ਹੋ ਕੇ ਕਿਸੇ ਵੀ ਕੰਟਰੀ ਤੋਂ, ਮੈਂ ਇਕੱਲਾ ਇੰਡੀਆ ਦਾ ਨਾਮ ਨਹੀਂ, ਚਾਹੇ ਇੰਡੀਆ, ਪਾਕਿਸਤਾਨ, ਨੇਪਾਲ, ਕਿਤੋਂ ਵੀ ਆਏ ਨੇ, ਮੋਸਟਲੀ ਬੰਦੇ ਕਹਿੰਦੇ ਕਿ ਸਾਨੂੰ ਏਜੰਟ ਨੇ ਉੱਥੇ ਕਹਿ ਤਾ ਕਿ ਅਸੀਂ ਪੱਕੇ ਹੋਣ ਵਾਸਤੇ ਆਏ ਤੇ ਤੁਸੀਂ ਪੱਕੇ ਜਾ ਕੇ ਜਾਂਦੇ ਹੋ ਜਾਓਗੇ। ਹੁਣ ਇੱਕ ਚੀਜ਼ ਮੇਰੀ ਸਭ ਤੋਂ ਪਹਿਲੀ ਗੱਲ ਇਹ ਆ, ਹੁਣ ਆਸਟ੍ਰੇਲੀਆ ਆਉਣਾ ਤੇ ਪੱਕੇ ਹੋਣਾ ਇਹ ਅਲੱਗ-ਅਲੱਗ ਗੱਲਾਂ ਨੇ। ਜਿਹੜੇ ਤੁਹਾਡੇ ਏਜੰਟ ਨੇ ਤੁਹਾਨੂੰ ਸਟੱਡੀ ਵੀਜ਼ਾ ਜਾਂ ਕਿਸੇ ਵੀਜ਼ੇ ਤੇ ਲਾ ਕੇ ਤੁਹਾਨੂੰ ਭੇਜਤਾ ਆਸਟ੍ਰੇਲੀਆ, ਉਦੋਂ ਬਾਅਦ ਚੋਂ ਜੇ ਤੁਸੀਂ ਸਹੀ ਤਰੀਕੇ ਨਾਲ ਆਪਣੀ ਫਾਈਲ ਲਾਈ ਹੋਊਗੀ, ਸਹੀ ਡਾਕੂਮੈਂਟ ਤੁਹਾਨੂੰ ਸਬਮਿਟ ਕੀਤੇ ਹੋਣੇ, then ਬਹੁਤ ਹੀ ਜ਼ਿਆਦਾ ਚਾਂਸ ਹੈ ਕਿ ਤੁਸੀਂ ਪੱਕੇ ਹੋ ਸਕਦੇ ਹੋ, ਜੇ ਤੁਹਾਡੀ ਇੰਗਲਿਸ਼ ਦੇ ਵੀ ਤੁਹਾਡੇ ਚੰਗੇ ਸਕੋਰ ਆ ਸਕਦੇ ਨੇ ਤੇ ਤੁਹਾਡੇ ਕੋਲ ਐਕਸਪੀਰੀਅੰਸ ਵਧੀਆ ਹੈਗਾ। ਹੁਣ ਇਹ ਚੀਜ਼ਾਂ ਦਾ ਮਤਲਬ ਇਹ ਆ ਕਿ ਜੇ ਤੁਸੀਂ ਪੱਕੇ ਹੋਣਾ, ਸਭ ਤੋਂ ਪਹਿਲਾਂ ਇੱਕ ਜੈਨੂਇਨ ਤਰੀਕੇ ਦੇ ਨਾਲ ਆਉਣ ਦਾ ਟਰਾਈ ਕਰੋ ਤੇ ਜਿਹਤੋਂ ਅਪਲਾਈ ਕਰਨਾ, ਜਿਹੜੇ ਬੰਦਾ ਤੁਹਾਨੂੰ ਸਲਾਹ ਦੇ ਰਿਹਾ ਉਹਨੂੰ ਪੁੱਛੋ ਕਿ ਤੇਰੀ ਕੁਆਲੀਫਿਕੇਸ਼ਨ ਕੀ ਆ ਉਸ ਬੰਦੇ ਦੀ। ਜਿਵੇਂ ਮੈਂ ਆਪਣੀ ਗੱਲ ਕਰਾਂ, ਮੈਂ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਆ, ਮੈंने ਮਾਸਟਰ ਆਫ ਲਾਅ ਇੰਡੀਆ ਤੋਂ ਕੀਤੀ ਹੋਈ ਹੈ, ਕੁਰੂਕਸ਼ੇਤਰ ਤੋਂ, ਤੇ ਮੈਂ ਉਰੇ ਵਕਾਲਤ ਆਪਣੀ ਕਰ ਰਿਹਾ। ਤਾਂ ਇਹ ਚੀਜ਼ਾਂ ਯਾਨੀ ਕਿ ਤੁਹਾਨੂੰ ਇੱਕ ਔਥੈਂਸਿਟੀ ਹੋਣੀ ਚਾਹੀਦੀ ਕਿ ਤੁਸੀਂ ਕਿਹੜੇ ਬੰਦੇ ਤੋਂ ਸਲਾਹ ਲੈ ਰਹੇ ਹੋ। ਕੀ ਪਤਾ ਤੁਸੀਂ ਜਿਹੜੀ ਸਲਾਹ ਲੈ ਰਹੇ ਹੋ ਉਹਦੀ ਕੁਆਲੀਫਿਕੇਸ਼ਨ ਤੁਹਾਡੇ ਤੋਂ ਵੀ ਘੱਟ ਹੋਵੇ, ਤਾਂ ਉਹ ਬੰਦਾ ਤੁਹਾਨੂੰ ਸਲਾਹ ਕੀ ਦਊਗਾ। ਤਾਂ ਇਹਨਾਂ ਚੀਜ਼ਾਂ ਕਰਕੇ, ਇਹਨਾਂ ਗੱਲਾਂ ਕਰਕੇ ਜਿਹੜੇ ਆਪਣੇ ਭੋਲੇ ਪੰਛੀ ਨੇ, ਕੁਝ ਕੁ ਜਿਹੜੇ ਠੱਗ ਏਜੰਟ ਨੇ, ਉਹਨਾਂ ਨੂੰ ਠੱਗੀਆਂ ਮਾਰਦੇ ਨੇ। ਸਾਰੇ ਮਾੜੇ ਨਹੀਂ ਹੁੰਦੇ, ਪਰ ਸਾਰੇ ਚੰਗੇ ਵੀ ਨਹੀਂ ਹੁੰਦੇ।
ਪਰ ਬਾਂਸਲ ਸਾਹਿਬ, ਫਾਸਟ ਟਰੈਕ ਵਰਕ ਵੀਜ਼ਾ ਜਾਂ ਨੋ ਐਕਸਪੀਰੀਅੰਸ ਵੀਜ਼ਾ ਇਹ ਕੀ ਹੁੰਦਾ? ਕਿਉਂਕਿ ਨਾ ਜਦੋਂ ਅਸੀਂ ਇੱਥੇ ਐਡਵਰਟਾਈਜ਼ਮੈਂਟ ਦੇਖਦੇ ਹਾਂ ਅੱਜ ਕੱਲ੍ਹ ਫੇਸਬੁੱਕ ਦੇ ਉੱਤੇ, YouTube ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਤੇ ਹਨੇਰੀ ਆਈ ਰਹਿੰਦੀ ਆ ਵੀ ਭਾਈ ਤੁਸੀਂ ਬਸ ਇੱਕ ਵਾਰੀ ਦਸਤਖਤ ਕਰ ਜਾਓ ਫਾਰਮ ਦੇ ਉੱਤੇ ਤੇ ਫਿਰ ਦੇਖੋ ਵੀ ਅਸੀਂ ਹਨੇਰੀਆਂ ਕਿਵੇਂ ਲਿਆਉਨੇ ਆ। ਤੇ ਬੰਦਾ ਇਹ ਸੋਚਣ ਲੱਗ ਜਾਂਦਾ ਮੇਰੇ ਵਰਗਾ ਵੀ ਭਾਈ ਮੈਂ ਸਾਈਨ ਕਰਿਆ ਆ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ, ਫਲਾਣਿਆਂ ਦੇ ਕੋਲੇ ਮੈਂ ਗਿਆ ਸੀ ਤੇ ਬਸ ਮੇਰੀ ਜਹਾਜ਼ ਦੀ ਤਾਕੀ ਨੂੰ ਹੱਥ ਪੈ ਗਿਆ। ਪਰ ਇਹ ਕੀ ਹੁੰਦਾ ਜੀ fast track work visa, no experience visa, ਇਹ ਕੀ ਚੀਜ਼ ਕੀ ਆ? ਇਹਦੇ ਉੱਤੇ ਕੀ ਯਕੀਨ ਕਰਨਾ ਚਾਹੀਦਾ?
ਬਿਲਕੁਲ। ਹੁਣ ਨਾ ਟਹਿਣਾ ਸਾਹਿਬ, ਤੁਹਾਨੂੰ ਮੈਨੂੰ ਇੱਕ ਚੀਜ਼ ਯਾਦ ਕਰਾਤੀ। ਜਦੋਂ ਮੈਂ ਦਿੱਲੀ ਤੋਂ ਪਟਿਆਲੇ ਜਾਂਦਾ ਹੋਇਆ ਨਾ, ਮੈਨੂੰ ਰਸਤੇ 'ਚ ਕਾਫੀ ਬੋਰਡ ਮਿਲਦੇ ਨੇ ਕਿ ਵੀ 100% ਵੀਜ਼ਾ, ਤੁਹਾਡੇ ਆਸਟ੍ਰੇਲੀਆ 'ਚ ਬਿਨਾਂ 10 ਰਿਫਿਊਜ਼ਲਾਂ ਆਸਟ੍ਰੇਲੀਆ ਦਾ ਵੀਜ਼ਾ ਗਰੰਟਡ।
ਹੂੰ
ਜਦੋਂ ਉਹਨਾਂ ਦੀ ਏਜੰਟ ਕਿਸੇ ਵੀ ਉਹਨਾਂ ਦੀ ਕੋਈ ਕੁਆਲੀਫਿਕੇਸ਼ਨ ਨਹੀਂ ਲਿਖੀ ਹੁੰਦੀ, ਜਿਹੜਾ ਬੰਦਾ ਕੀ ਕਹਿ ਰਿਹਾ। ਹੁਣ ਜਿਹੜਾ ਇੱਕ ਨਾ ਇੱਕ ਚੀਜ਼, ਆਪਣੇ ਹਰ ਬੰਦੇ ਦੀ ਕੁਝ ਸੁਪਨੇ ਹੁੰਦੇ ਨੇ।
ਹੂੰ
ਜਦੋਂ ਤੁਸੀਂ ਸੁਪਨੇ ਸੋਚਦੇ ਹੋ ਨਾ, ਜੇ ਕੋਈ ਬੰਦਾ ਆ ਕੇ ਕਹਿ ਦੇਣਾ ਕਿ ਵੀ ਇਹ ਤੁਹਾਡੇ ਜਿਹੜੇ ਸੁਪਨੇ ਨੇ ਮੈਂ ਸੱਚ ਕਰੂੰਗਾ, ਮੈਂ ਕਰ ਸਕਦਾ ਉਹਨੂੰ, ਤਾਂ ਬੰਦਾ ਤੇ ਯਕੀਨ ਕਰਨ ਲੱਗ ਜਾਂਦਾ ਤੇ ਉਦੋਂ ਬਾਅਦ ਉਹ ਆਪਣੀ ਗਲਤੀ ਕਈ ਵਾਰ ਕਰ ਬੈਠਦਾ। ਹੁਣ ਇਹੀ ਚੀਜ਼ਾਂ ਫਾਸਟ ਟਰੈਕ ਆ, ਈਜ਼ੀ ਤੁਸੀਂ ਆਸਟ੍ਰੇਲੀਆ ਪਹੁੰਚ ਜਾਓਗੇ, ਇਹ ਸਭ ਇੱਕ ਨਾ ਕੀਵਰਡ ਨੇ ਜਿਹੜੇ ਆਪਣੇ ਪੰਜਾਬੀ ਲੋਕਾਂ ਨੂੰ ਖਾਸ ਕਰਕੇ ਖਿੱਚ ਲੈਂਦੇ ਨੇ।
ਹੂੰ ਹੂੰ
ਜੇ ਤੁਸੀਂ ਕਿਸੇ ਕਹਿ ਤਾ ਕਿ ਵੀ ਤੁਸੀਂ ਰਿਫਿਊਜ਼ਲ ਹੈ, ਕੇਸ ਹੈਗਾ, ਸਾਡੇ ਕੋਲ ਆਓ, ਅਸੀਂ 100% ਵੀਜ਼ਾ ਦਵਾਵਾਂਗੇ, ਭਾਜੀ ਨਾ ਨਾ ਕਰਦੇ ਕਈ ਪੜ੍ਹੇ ਲਿਖੇ ਸਾਡੇ ਭੈਣ ਭਰਾ ਵੀ ਉਹਨਾਂ ਕੋਲ ਚਲੇ ਜਾਣਗੇ ਤੇ ਕਈ ਵਾਰ ਫਸ ਵੀ ਜਾਂਦੇ ਨੇ।
ਹੂੰ
ਜਾਂ ਹੁਣ ਇੱਕ ਇਹਦੇ ਚੋਂ ਮੈਂ ਇੱਕ ਐਗਜ਼ਾਮਪਲ ਦੱਸਦਾ ਕੀ ਹੋਇਆ। ਮੈਂ ਕੰਸਲਟ ਕਰ ਰਿਹਾ, ਉਹ ਮੁੰਡਾ ਵਿਜ਼ਟਰ ਵੀਜ਼ੇ ਤੇ ਆਸਟ੍ਰੇਲੀਆ ਆਇਆ। ਕਹਿੰਦਾ ਭਾਜੀ ਮੈਂ ਇੰਡੀਆ ਨਹੀਂ ਜਾਣਾ, ਮੈਂ ਵਿਜ਼ਟਰ ਵੀਜ਼ੇ ਤੇ ਆਸਟ੍ਰੇਲੀਆ ਆਇਆ। ਤੇ ਕਿੰਨੇ ਪੈਸੇ ਦੇ ਕੇ ਆਸਟ੍ਰੇਲੀਆ ਆਇਆ ਹੋਊਗਾ?
ਹੂੰ
20 ਲੱਖ ਰੁਪਇਆ ਵਿਜ਼ਟਰ ਵੀਜ਼ਾ ਦੇ ਕੇ ਆਸਟ੍ਰੇਲੀਆ ਆਇਆ। ਕਹਿੰਦਾ ਭਾਜੀ ਮੈਨੂੰ ਨਹੀਂ ਪਤਾ, 20 ਲੱਖ ਰੁਪਇਆ ਵਿਜ਼ਟਰ ਵੀਜ਼ੇ ਦਾ।
ਅੱਛਾ, ਵਿਜ਼ਟਰ ਵੀਜ਼ਾ ਦਾ 20 ਲੱਖ ਰੁਪਈਆ। ਹੂੰ
ਉਹ ਕਹਿੰਦਾ ਭਾਜੀ ਕੀ ਵੀ ਮੈਂ ਕਿਹਾ ਜੇ ਤੂੰ 20 ਲੱਖ ਰੁਪਏ ਦੇ ਕੇ ਆਇਆ। ਕਹਿੰਦਾ ਭਾਜੀ ਮੈਨੂੰ ਨਹੀਂ ਪਤਾ ਕਿ ਮੇਰੇ ਏਜੰਟ ਨੇ ਕਿਹੜੇ ਡਾਕੂਮੈਂਟ ਲਾਏ ਨੇ। ਮੈਂ ਕਿਹਾ ਜੇ ਤੂੰ 10,000 ਰੁਪਏ, ਜਿਹੜੀ ਡਿਪਾਰਟਮੈਂਟ ਦੀ ਫੀਸ 10,000 ਸੀਗੀ, ਤੁਸੀਂ ਉਹ 20 ਲੱਖ ਦੇ ਕੇ, ਇਟ ਮੀਨ ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੁਝ ਨਾ ਕੁਝ ਤਾਂ ਏਜੰਟ ਕਰੇਗਾ ਹੀ, ਕੋਈ ਫੇਕ ਬੈਂਕ ਸਟੇਟਮੈਂਟ, ਕੋਈ ਫੇਕ ਸੀਏ ਰਿਪੋਰਟ ਲਾਈ ਹੋਣੀ।
ਹੂੰ
ਤਾਂ ਇਹ ਚੀਜ਼ ਦੇਖੋ ਕਿ ਜਿਹੜੇ ਤੁਸੀਂ ਵੈਲਿਊ ਦੇ ਰਹੇ ਹੋ ਤਾਂ ਕਿਸ ਪਰਪਸ ਲਈ ਦੇ ਰਹੇ ਹੋ, ਤੇ ਜੇ ਉਹਦਾ ਕੱਲ੍ਹ ਨੂੰ ਜੇ ਡਿਪਾਰਟਮੈਂਟ ਚੈੱਕ ਕਰ ਲੇ ਤਾਂ ਕੱਲ੍ਹ ਨੂੰ 3 ਸਾਲ ਦਾ ਬੈਨ ਤੇ ਉਹਦਾ ਵੀਜ਼ਾ ਕੈਂਸਲ ਹੋ ਸਕਦਾ। ਹੁਣ ਜਿਹੜੀ ਲਾਲਚ ਆ ਬਾਹਰ ਆਉਣ ਦਾ, ਹੁਣ ਉਹ ਤੁਹਾਨੂੰ ਖਰਾਬ ਕਰ ਸਕਦਾ। ਤਾਂ ਮੇਕ ਸ਼ੋਰ ਕਰੋ ਹਮੇਸ਼ਾ ਭਾਜੀ ਕਿ ਇੱਕ ਚੰਗੇ ਜਾਂ ਇੱਕ ਨਾ ਇਹਦੇ ਵਾਸਤੇ ਇੱਕ ਚੀਜ਼ ਹੋਰ ਕਰ ਸਕਦਾ, ਜਿਹੜਾ ਆਪਣੇ ਫਾਸਟ ਟਰੈਕ ਵਾਲਾ ਕੰਮ ਹੈ ਨਾ ਜੀ, ਤੁਸੀਂ ਕੀ ਕਰਨਾ, ਜਿਹੜੇ ਸਲਾਹ ਲੈ ਜਾਓ ਉਹ ਬੰਦੇ ਦੀ ਇੱਕ ਓਮਾਰਾ, ਸਾਡੀ ਸਾਰੀ ਇੱਕ ਓਮਾਰਾ ਗਵਰਨ ਕਰਦੀ ਆ ਆਸਟ੍ਰੇਲੀਆ ਦੇ ਵਿੱਚ, ਜਿਹੜੇ ਰਜਿਸਟਰ ਮਾਈਗ੍ਰੇਸ਼ਨ, ਜਿੱਥੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਜਿਹੜਾ ਬੰਦਾ ਤੁਹਾਨੂੰ ਸਲਾਹ ਦੇ ਰਿਹਾ ਕਿ ਉਹ ਵਾਕਈ ਮਾਨਤਾ ਪ੍ਰਾਪਤ ਹੈਗਾ ਕਿ ਨਹੀਂ ਹੈਗਾ ਆਸਟ੍ਰੇਲੀਆ ਸਰਕਾਰ ਵੱਲੋਂ।
ਹੂੰ ਹੂੰ
ਜੇ ਉਹ ਤੁਹਾਨੂੰ ਸਲਾਹ ਦੇ ਰਿਹਾ ਤਾਂ ਉਹਦੇ ਉੱਤੇ ਕਾਫੀ ਗਾਈਡਲਾਈਨ ਤੇ ਕਾਫੀ ਉੱਤੇ ਕੰਪਲਿਕੇਸ਼ਨ ਤੇ ਕਾਫੀ ਉੱਤੇ ਰਿਸਪੌਂਸਿਬਿਲਟੀ ਨੇ ਕਿ ਉਹ ਕਿਹੜੀ ਸਲਾਹ ਤੇ ਕਿਹੜੀ ਗੱਲ ਤੁਹਾਨੂੰ ਕਹਿ ਰਿਹਾ ਹੈ, ਫਿਰ ਤੁਸੀਂ ਬਚ ਸਕਦੇ ਹੋ।
ਬਿਲਕੁਲ ਠੀਕ ਆ। ਇੱਕ ਗਰੰਟਡ ਵੀਜ਼ੇ ਦੀ ਕਹਾਣੀ ਮੈਨੂੰ ਦੱਸੋ। ਬੜੇ ਇਹ ਗੱਲ ਕਹਿੰਦੇ ਆ ਵੀ ਭਾਈ ਆਸਟ੍ਰੇਲੀਆ ਦਾ ਵੀਜ਼ਾ ਗਰੰਟਡ, ਗਰੰਟਡ ਵੀਜ਼ੇ ਦੇ ਨਾਂ ਦੇ ਉੱਤੇ ਇਸ਼ਤਿਹਾਰਬਾਜ਼ੀ ਬਹੁਤ ਹੁੰਦੀ ਆ। ਬੰਦਾ ਇਹ ਸੋਚਦਾ ਵੀ ਗਰੰਟੀ ਚੱਕਦੇ ਇਹ ਸਾਰਾ ਕੁਝ, ਉਹ ਕਹਿੰਦੇ ਜੀ ਅਸੀਂ ਆਪੇ ਤਿਆਰ ਕਰ ਦਾਂਗੇ, ਤੁਸੀਂ ਸਾਨੂੰ ਸਿਰਫ ਪਾਸਪੋਰਟ ਦੇਣਾ ਤੇ ਇੰਨੇ ਰੁਪਈਏ ਦੇਣੇ ਆ ਤੇ ਬਾਕੀ ਤੁਸੀਂ ਪਹੁੰਚਣ ਤੋਂ ਬਾਅਦ ਦੇਣੇ ਆ, ਗਰੰਟਡ ਵੀਜ਼ਾ ਦੇਵਾਂਗੇ। ਗਰੰਟਡ ਵੀਜ਼ਾ ਇਹ ਸ਼ਬਦ ਕਿਉਂ ਵਰਤਦੇ ਆ, ਇਹ ਕਿਉਂ ਕਹਿੰਦੇ ਇਦਾਂ?
ਬਿਲਕੁਲ ਟਹਿਣਾ ਸਾਹਿਬ, ਹੁਣ ਇੱਕ ਚੀਜ਼ ਦੇਖੋ ਨਾ, ਅਸੀਂ ਜਿਹੜੀ ਤੁਸੀਂ ਇੱਕ ਗੱਲ ਕੀਤੀ ਕਿ ਪਾਸਪੋਰਟ ਦੇ ਦਿਓ, ਮੈਨੂੰ ਤਾਂ ਲੱਗਦਾ ਕਿ ਵੀ ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਨੇ, ਉਹ ਕਹਿੰਦੇ ਪਾਸਪੋਰਟ ਵੀ ਨਾ ਦਿਓ, ਤੁਹਾਨੂੰ ਵੀਜ਼ਾ ਹੀ ਦੇ ਦਾਂਗੇ ਅਸੀਂ।
ਤੇ ਕਿਉਂਕਿ ਇਹੋ ਜਿਹੇ ਕੁਝ ਹੋਈ, ਕਿਉਂ ਗਰੰਟਡ ਕਦੇ ਵੀ ਨਹੀਂ, ਗਰੰਟੀ ਕਦੇ ਕਿਵੇਂ? ਟਹਿਣਾ ਸਾਹਿਬ, ਇੱਕ ਚੀਜ਼ ਦੇਖੋ, ਆਪਾਂ ਵੀਜ਼ਾ ਕਿਸ ਦਾ ਪਾਉਂਦੇ ਹਾਂ, ਇਹਦੀ ਗਰੰਟੀ ਡਿਪਾਰਟਮੈਂਟ ਦੇ ਡਿਸਕ੍ਰਿਸ਼ਨ ਇੱਕ, it's not a matter of right ਕਿ ਤੁਸੀਂ ਵੀਜ਼ਾ ਅਪਲਾਈ ਕਰਤਾ ਤੇ ਤੁਹਾਨੂੰ 100% ਵੀਜ਼ਾ ਮਿਲ ਜਾਏਗਾ। ਜੇ ਕੋਈ ਬੰਦਾ ਕਹਿ ਰਿਹਾ 100% ਗਰੰਟੀ ਦੇ ਰਿਹਾ, it means ਝੂਠ ਬੋਲ ਰਿਹਾ। 100% ਕਿਸ ਚੀਜ਼ ਦੀ ਗਰੰਟੀ ਹੋਊਗੀ? ਜੇ ਤੁਹਾਨੂੰ ਖੁਦ ਨੂੰ ਪਤਾ ਹੋ ਜਾਂਦਾ ਕਿ ਜਿਹੜਾ ਬੰਦਾ ਅੱਜ ਕੱਲ੍ਹ ਦਾ, ਕਈ ਮੈਂ ਦੇਖੇ ਨੇ ਇੰਸਟਾਗ੍ਰਾਮ, ਟਿਕਟੋਕ ਤੇ ਕਈ ਬਾਬੇ ਵੀ ਗਰੰਟੀ ਦੇ ਕਿ ਤੁਹਾਨੂੰ ਅਸੀਂ 100% ਠੀਕ ਕਰ ਦਾਂਗੇ। ਇਸ ਤੁਹਾਨੂੰ ਆਪਣੇ ਆਪ ਨੂੰ ਸੋਚਣਾ ਚਾਹੀਦਾ, ਕਿਉਂਕਿ ਬਾਇਰਸ ਬਿਵੇਅਰ, ਕਿਉਂਕਿ ਇੱਕ ਹੋਰ ਵੀ ਕਹਾਵਤ ਹੈ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਬਿਲਕੁਲ ਸਹੀ।
ਤੁਸੀਂ ਖੁਦ ਤਾਂ ਸੋਚੋ, ਗਰੰਟੀ ਤਾਂ ਹੋ ਨਹੀਂ ਸਕਦੀ ਗਲਤ, ਬਿਲਕੁਲ ਟੋਟਲੀ ਗਲਤ। ਜਿਹੜਾ ਤੁਹਾਨੂੰ ਕਹਿ ਰਿਹਾ, ਗਰੰਟੀ ਦੇ ਰਿਹਾ, it means ਉਹਦੇ ਕੋਲ ਵਿਚਾਰੇ ਕੋਈ ਸਕਸੈਸਫੁਲ ਕੇਸ ਕੁਝ ਵੀ ਨਹੀਂ ਹੈਗੇ।
ਬਿਲਕੁਲ ਠੀਕ ਹੈ। ਇੱਕ ਨਾ ਮੈਨੂੰ ਦੱਸੋ ਵੀ ਅਸੀਂ ਏਜੰਟਾਂ ਦੇ ਕੋਲੇ ਜਾਂਦੇ ਆ, ਪੰਜਾਬੀਆਂ ਦਾ ਤਾਂ ਚਲੋ ਸੁਭਾਅ ਨਾ ਵੀ ਪਹਿਲਾਂ ਤਾਂ ਇਹਨਾਂ ਨੇ ਏਜੰਟ ਦੇ ਕੋਲੇ ਜਾ ਕੇ ਉਹਦੀ ਝੋਲੀ ਦੇ ਵਿੱਚ, ਉਹਦੇ ਖੀਸੇ ਦੇ ਵਿੱਚ ਪੈਸੇ ਪਾਉਣੇ ਆ।
ਜੀ
ਜਦੋਂ ਕਿਤੇ ਡੁੱਬ ਗਏ ਫਿਰ ਇਹ ਗੱਲ ਕਹਿਣਾ ਵੀ ਭਾਈ ਸਮਾਜ ਸਾਡੀ ਮਦਦ ਨਹੀਂ ਕਰਦਾ, ਪੁਲਿਸ ਸਾਡੀ ਮਦਦ ਨਹੀਂ ਕਰਦੀ, ਜਦ ਕਿ ਪਹਿਲਾਂ ਸੋਚਣਾ ਹੀ ਨਹੀਂ, ਪਹਿਲਾਂ ਵਿਚਾਰਨਾ ਹੀ ਨਹੀਂ।
ਹੂੰ ਹੂੰ ਹੂੰ
ਤੁਸੀਂ ਗੱਲ ਕੀਤੀ ਸੀ ਮੁੱਢ ਦੇ ਵਿੱਚ ਵੀ ਰਜਿਸਟਰਡ ਹੋਵੇ ਤੁਹਾਡਾ ਏਜੰਟ ਆ ਜਿਹੜਾ, ਉਹਦੇ ਕੋਲੇ ਰਜਿਸਟ੍ਰੇਸ਼ਨ ਨੰਬਰ ਹੈ ਕਿ ਨਹੀਂ ਹੈ, ਤੁਹਾਡੇ ਕੋਲੇ ਹੈ ਤਾਂ ਕਦੋਂ ਤੋਂ ਹੈ, ਤੇ ਕਿਵੇਂ ਪਤਾ ਲੱਗੇ ਵੀ ਭਾਈ ਇਹ ਬੰਦਾ ਰਜਿਸਟਰਡ ਹੈ ਕਿ ਨਹੀਂ ਜਿਹਦੇ ਕੋਲੇ ਅਸੀਂ ਪਹੁੰਚੇ ਆ?
ਜੀ ਜੀ ਬਿਲਕੁਲ ਟਹਿਣਾ ਸਾਹਿਬ, ਦੇਖੋ, ਜਦੋਂ ਵੀ ਤੁਸੀਂ ਆਸਟ੍ਰੇਲੀਅਨ ਦੇ ਇਮੀਗ੍ਰੇਸ਼ਨ ਦੇ ਸੰਬੰਧੀ ਕੋਈ ਸਲਾਹ ਲੈਣੀ ਆ, ਤੁਸੀਂ ਵਕੀਲ ਤੋਂ ਜਾਂ ਮਾਈਗ੍ਰੇਸ਼ਨ ਲਾਇਰ ਤੋਂ ਲੈਣੀ ਆ, ਯਾਨੀ ਕਿ ਰਜਿਸਟਰਡ ਮਾਈਗ੍ਰੇਸ਼ਨ ਏਜੰਟ।
ਹੂੰ
ਮੈਂ ਖੁਦ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਆ। ਮੈਂ ਪਿਛਲੇ 10 ਸਾਲ ਤੋਂ ਇਸ ਇੰਡਸਟਰੀ ਦੇ ਵਿੱਚ ਹੈਗਾ ਆਸਟ੍ਰੇਲੀਆ ਦੇ ਵਿੱਚ, ਜਿਹੜੇ ਐਜੂਕੇਸ਼ਨ ਤੇ ਮਾਈਗ੍ਰੇਸ਼ਨ ਸਾਰੀ ਦੇਖ ਰਿਹਾ। ਇਹ ਤੋਂ ਇਲਾਵਾ ਜਿਹੜੀ ਮੇਰੀ ਕੁਆਲੀਫਿਕੇਸ਼ਨ ਆ, ਮੈਂ ਮਾਸਟਰ ਆਫ ਲਾਅ 2009 ਦੀ ਕੀਤੀ ਹੋਈ ਆ, ਤੇ ਉਦੋਂ ਬਾਅਦ ਚ ਮੈਂ ਆਪਣੀ ਬੈਚਲਰ ਲਾਅ ਮੈਂ ਪਟਿਆਲੇ ਵਕਾਲਤ ਕਰਦਾ ਰਿਹਾ ਤੇ ਮੈਂ ਉਰੇ ਮੇਰੀ ਵਕਾਲਤ ਚੱਲ ਰਹੀ ਹੈ।
ਹੂੰ
ਇਹ ਮੇਰੀ ਕੁਆਲੀਫਿਕੇਸ਼ਨ ਆ। ਜੇ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਕਿ ਕੋਈ ਵੀ ਬੰਦਾ ਕੀ ਉਹ ਰਜਿਸਟਰਡ ਹੈਗਾ ਕਿ ਨਹੀਂ ਹੈਗਾ, ਤੁਸੀਂ ਗੂਗਲ ਦੇ ਉੱਤੇ ਜਾ ਕੇ OMARA migration agent ਸਿਰਫ ਤਿੰਨ ਵਰਡ ਪਾ ਕੇ ਸਰਚ ਕਰ ਲਿਓ, ਤੁਹਾਨੂੰ ਸਾਰੀ ਹਿਸਟਰੀ ਆ ਜਾਊ ਕਿਹੜਾ ਬੰਦਾ ਤੁਹਾਨੂੰ ਸਲਾਹ ਦੇ ਰਿਹਾ।
ਹੂੰ ਹੂੰ
ਜੇ ਕੁਝ ਕੁ ਬੰਦੇ ਤੁਹਾਨੂੰ ਕਹਿ ਰਹੇ ਨੇ ਕਿ ਉਹ ਮਾਈਗ੍ਰੇਸ਼ਨ ਏਜੰਟ ਹੈਗੇ ਨੇ, ਉਹਨਾਂ ਦਾ ਚੈੱਕ ਕਰੋ ਕਿ ਉਹਦਾ ਨਾਮ, ਉਹਨਾਂ ਦੀ ਈਮੇਲ ਆਈਡੀ, ਉਹਨਾਂ ਦਾ ਬਿਜ਼ਨਸ ਨਾਮ ਪਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਉਹ ਵਾਕਈ ਰਜਿਸਟਰਡ ਹੈਗਾ ਕਿ ਨਹੀਂ ਹੈਗਾ। ਜੇ ਇੱਕ ਚੀਜ਼ ਹੋਰ ਮੈਂ ਬੜੀ ਦੇਖੀ ਆ, ਕਈ ਮਿਸਯੂਜ਼ ਕਰ ਲੈਂਦੇ ਨੇ।
ਹੂੰ
ਉੱਥੇ ਕੀ ਹੁੰਦਾ, ਕੋਈ ਵੀ XYZ consultant ਬਣਿਆ, ਉਹਨੇ ਕਹਿਤਾ ਕਿ ਜੀ ਠੀਕ ਹੈ, ਅਸੀਂ ਸਾਡੇ ਕੋਲ ਟਹਿਣਾ ਸਾਹਿਬ ਸਾਡੇ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਨੇ। ਟਹਿਣਾ ਸਾਹਿਬ ਸ਼ਾਇਦ ਉਰੇ ਹੋਣ ਕੋਈ, ਠੀਕ ਹੈ ਗੱਲ।
ਹੂੰ
ਤੇ ਉਦੋਂ ਬਾਅਦ 'ਚ ਕੀ ਹੋਇਆ, ਉਹਦੇ ਟਹਿਣਾ ਸਾਹਿਬ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਨਾਮ ਕਿੱਥੇ ਵਰਤਿਆ ਜਾ ਰਿਹਾ। ਇਹ ਵੀ ਤਾਂ ਹੋ ਸਕਦਾ ਨਾ ਜੀ।
ਹੂੰ
ਤਾਂ ਤੁਹਾਨੂੰ ਹੀ ਕਰਨਾ, ਉੱਥੇ ਈਮੇਲ ਆਈਡੀ ਉੱਤੇ ਲਿਖਿਆ ਹੋ, ਤੁਸੀਂ ਉਹ 'ਤੇ ਈਮੇਲ ਭੇਜੋ ਕਿ ਵੀ ਦੇਖੋ ਜੀ, ਆਹ ਤੁਹਾਡੇ ਰਜਿਸਟਰਡ ਹੈਗੇ ਨੇ ਕਿ ਨਹੀਂ ਹੈਗੇ, ਜਾਂ ਤੁਹਾਡੀ ਅਮਾਰਾ ਦੀ ਵੈਬਸਾਈਟ ਦੇ ਉੱਪਰ ਹੀ ਉਹਦੇ ਲਿਖਿਆ ਹੋ ਕਿ ਕਿਹੜੇ ਕਿਹੜੇ ਬਿਜ਼ਨਸ ਉਸ ਏਜੰਟ ਦੇ ਹੈਗੇ ਨੇ, ਕਿੱਥੇ ਕਿੱਥੇ ਨੇ, ਕਿ ਸਾਡੀ ਇੰਡੀਆ ਬ੍ਰਾਂਚ ਹੈਗੀ ਹੈ ਕਿ ਨਹੀਂ ਹੈ, ਜਾਂ ਸਾਡੀ ਕਿਸੇ ਹੋਰ ਕੰਟਰੀ ਹੈਗੀ ਨਹੀਂ।
ਹੂੰ ਹੂੰ
ਤਾਂ ਉੱਥੋਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਸਕਦੀ ਹੈ ਤੇ ਆਥੈਂਟਿਕ ਇਨਫੋਰਮੇਸ਼ਨ।
ਇੱਕ ਵਾਰੀ ਹੋਰ ਜਾਣਕਾਰੀ ਚ ਵਾਧਾ ਕਰਿਓ ਬਾਂਸਲ ਸਾਹਿਬ ਕਿ ਸਕਿੱਲ ਅਸੈਸਮੈਂਟ ਕੀ ਹੁੰਦੀ ਹੈ ਤੇ ਇਹ ਕਦੋਂ ਜ਼ਰੂਰੀ ਹੁੰਦੀ ਹੈ, ਕਿਉਂਕਿ ਨਾ ਕਈ ਬੰਦੇ ਆਪਣੇ ਪ੍ਰਸੰਗ ਦੇ ਵਿੱਚ ਗੱਲ ਨੂੰ ਪੇਸ਼ ਕਰਦੇ ਆ, ਕੋਈ ਆਪਣੇ ਤਰੀਕੇ ਨਾਲ ਪੇਸ਼ ਕਰਦਾ, ਪਰ ਤੁਸੀਂ ਬਿਲਕੁਲ ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਦੱਸੋ ਵੀ ਇਹ ਹੁੰਦੀ ਕੀ ਆ ਤੇ ਜ਼ਰੂਰੀ ਕਿਉਂ ਆ।
ਦੇਖੋ ਟਹਿਣਾ ਸਾਹਿਬ, ਤੁਹਾਨੂੰ ਇੱਕ ਗੱਲ ਕੀਤੀ, ਆਪਾਂ ਜਿੰਨੇ ਵੀ ਆਪਾਂ ਇੰਟਰਵਿਊ ਕੀਤੀ, ਉਹ 'ਚ ਆਪਾਂ ਇੱਕ ਗੱਲ ਕੀਤੀ ਕਿ ਆਪਾਂ ਪੱਕੇ ਕਿਵੇਂ ਹੋ ਸਕਦੇ ਕਿ ਠੀਕ ਹੈ, ਸਾਰੇ ਰਸਤੇ ਗਲਤ ਹੋ ਗਏ, ਸਾਰੇ ਏਜੰਟ ਜਾਂ ਚੰਗੇ ਜਾਂ ਮਾੜੇ, ਜੋ ਕੁਝ ਵੀ ਹੋਇਆ ਨਾ, ਸਾਰੇ ਕਹਿੰਦੇ ਫਿਰ ਪਰ ਲੇਕਿਨ ਉਹਦਾ ਸੋਲੂਸ਼ਨ ਕੀ ਹੋਊਗਾ ਕਿ ਜੇ ਬੰਦੇ ਇੰਡੀਆ ਵਾਲੇ ਬੰਦੇ ਜੇ ਬਾਹਰ ਆਉਣਾ ਚਾਹੁੰਦੇ ਤਾਂ ਕਿਵੇਂ ਆ ਸਕਦੇ ਨੇ? ਜੇ ਸਿੱਧੀ ਪੀਆਰ ਕਿਵੇਂ ਪਊਗੀ? ਸਿੱਧੀ ਪੀਆਰ ਵਾਸਤੇ ਤੁਹਾਡੇ ਕੋਲ ਸਕਿੱਲ ਅਸੈਸਮੈਂਟ ਹੋਵੇ, ਤੁਹਾਡੇ ਸਪਾਂਸਰਸ਼ਿਪ ਹੋਵੇ, ਇਹ ਕੁਝ ਕੁ ਪ੍ਰੋਸੈਸ ਨੇ। ਹੁਣ ਉਹਦੇ ਵਾਸਤੇ ਸਕਿੱਲ ਅਸੈਸਮੈਂਟ ਕੀ ਆ? ਤੁਹਾਡੇ ਕੋਲ ਕੁਆਲੀਫਿਕੇਸ਼ਨ ਆ, ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਤੁਸੀਂ ਉਹਦੇ ਬੇਸ ਉੱਤੇ ਆਪਣੀ ਸਕਿੱਲ ਅਸੈਸਮੈਂਟ, ਇੱਕ ਅਦਾਰਾ ਵੈਟਸੈਸ, ਅਲੱਗ-ਅਲੱਗ ਅਦਾਰੇ ਨੇ ਜਿਹੜੇ ਸਕਿੱਲ ਅਸੈਸਮੈਂਟ ਕਰਦੇ ਨੇ ਕਿ ਜਿਹੜੀ ਤੁਹਾਡੀ ਪੜ੍ਹਾਈ ਆ ਤੇ ਤੁਹਾਡਾ ਐਕਸਪੀਰੀਅੰਸ ਆ, ਉਹ ਆਸਟ੍ਰੇਲੀਅਨ ਸਟੈਂਡਰਡ ਦੇ ਮੁਤਾਬਿਕ ਇਕੁਅਲ ਆ। ਜੇ ਮੈਂ ਇੱਕ ਐਗਜ਼ਾਮਪਲ ਦੀ ਗੱਲ ਕਰਾਂ, ਸਪੋਜ਼ ਜੇ ਕੋਈ ਪੇਂਟਰ ਬੰਦਾ, ਜੇ ਪੇਂਟਿੰਗ ਵਾਲੇ ਬੰਦਾ ਜਿਹੜੇ ਇੰਡੀਆ ਦੇ ਵਿੱਚ ਕੋਈ ਪੇਂਟ ਕਰ ਰਿਹਾ ਹੈ ਜਾਂ ਕਿਸੇ ਵੀ ਕੰਟਰੀ ਪੇਂਟ ਕਰ ਰਿਹਾ ਤੇ ਕੋਈ 3 ਸਾਲ ਦਾ ਐਕਸਪੀਰੀਅੰਸ ਹੈਗਾ ਤੇ ਉਹਦੇ ਕੋਲੇ ਜੇ ਡਿਪਲੋਮਾ ਜਾਂ ਸਰਟ 3 ਜਾਂ ਪੇਂਟਿੰਗ ਦਾ ਕੋਈ ਵੀ ਸਰਟੀਫਿਕੇਟ ਹੈਗਾ, ਉਹਦੇ ਬੇਸ ਤੇ ਸਕਿੱਲ ਅਸੈਸਮੈਂਟ ਕਰਵਾ ਸਕਦਾ ਆਪਣੀ ਆਸਟ੍ਰੇਲੀਅਨ ਉੱਥੇ ਬੈਠਾ ਬੈਠੇ ਇੰਡੀਆ 'ਚ। ਸਕਿੱਲ ਅਸੈਸਮੈਂਟ ਕਰਵਾ ਕੇ ਜੇ ਉਹਦੀ ਸਕਿੱਲ ਅਸੈਸਮੈਂਟ ਪੋਜ਼ਿਟਿਵ ਆਂਦੀ ਆ ਤਾਂ ਸਿੱਧੀ ਆਪਣੀ EOI launch ਕਰ ਸਕਦਾ ਆਸਟ੍ਰੇਲੀਆ ਦੀ ਪੀਆਰ। ਤੇ ਬਹੁਤ ਸੌਖਾ, ਸਸਤਾ ਤੇ ਪੱਕਾ ਕੰਮ ਹੈ।
ਬਹੁਤ ਖੂਬ। ਤੇ ਬਾਂਸਲ ਸਾਹਿਬ, ਸਟੂਡੈਂਟ ਵੀਜ਼ੇ ਦਾ ਕੀ ਹਾਲ ਆ? ਹੁਣ ਦੇਖੋ, ਕੈਨੇਡਾ ਦੇ ਵਿੱਚ ਬੂਹੇ ਬਾਰੀਆਂ ਬੰਦ ਹੋ ਗਏ, ਉੱਥੇ ਟੈਕਸ ਵੱਧ ਗਏ, ਉੱਥੇ ਗਰੋਸਰੀ ਵੱਧ ਗਈ, ਉੱਥੇ ਬੜਾ ਹੋਰ ਮਹਿੰਗਾਈ ਵਾਲਾ ਮਾਹੌਲ ਆ ਗਿਆ, ਜਿਹਦੇ ਕਰਕੇ ਰਿਸੈਸ਼ਨ ਦੇ ਕਰਕੇ ਲੋਕ ਇੱਧਰ ਨੂੰ ਵਾਪਸ ਨੂੰ ਇੰਡੀਆ ਦੇ ਵੱਲ ਆ ਰਹੇ ਆ। ਸਾਰੇ ਤਾਂ ਨਹੀਂ, ਪਰ ਜਿਹਦਾ ਵੀ ਇੱਥੇ ਹੱਥ ਪੈਂਦਾ, ਅਗਲਾ ਕਹਿੰਦਾ ਵੀ ਯਾਰ 2 ਸਾਲ ਉੱਥੇ ਹਾਲਾਤ ਖਰਾਬ ਰਹਿਣੇ ਆ। ਅਮਰੀਕਾ ਨੇ ਬੂਹੇ ਬਾਰੀਆਂ ਪਹਿਲਾਂ ਬੰਦ ਕੀਤੇ ਪਏ ਆ ਟਰੰਪ ਦੇ ਆਉਣ ਤੋਂ ਬਾਅਦ। ਆਸਟ੍ਰੇਲੀਆ ਦੇ ਵਿੱਚ ਹਾਲਾਤ ਕੀ ਆ? ਵਿਦਿਆਰਥੀ ਵੀਜ਼ੇ ਕਿੰਨੇ ਕੁ ਲੱਗ ਰਹੇ ਆ? ਜੇ ਲੱਗ ਰਹੇ ਆ ਤਾਂ ਵੀਜ਼ਾ ਦੀ ਰੇਸ਼ੋ ਕਿੰਨੀ ਕੁ ਆ? ਕਿਉਂਕਿ ਪਿੱਛੇ ਜੇ ਮੈਂ ਖਬਰ ਪੜ੍ਹੀ ਸੀ ਕਿ 25,000 ਦੇ ਕਰੀਬ ਵਿਦਿਆਰਥੀਆਂ ਦੀ ਉਹਨਾਂ ਨੇ ਕਿਹਾ ਸੀ ਯੋਗਤਾ ਰੱਦ ਕਰ ਦਿੱਤੀ ਗਈ ਆ, ਜਿਹੜੇ ਕਿ ਨਕਲੀ ਜੇ ਇੱਥੇ ਸਕੂਲ ਖੁੱਲੇ ਸੀ, ਯੂਨੀਵਰਸਿਟੀਆਂ ਜਿਹੜੀਆਂ ਕਹਿਣ ਨੂੰ ਹੀ ਸੀ। ਉਹ ਹਾਲਾਤ ਕੀ ਆ ਕੁੱਲ ਜੀ ਹੁਣ?
ਬਿਲਕੁਲ ਟਹਿਣਾ ਸਾਹਿਬ, ਮੈਨੂੰ ਲੱਗਦਾ ਤੁਸੀਂ ਨਾ ਕੁੱਜੇ 'ਚ ਸਮੁੰਦਰ ਅੱਜ ਸਮਾਓਗੇ ਤਾਂ ਹੀ ਪੂਰੇ ਜਿਹੜੇ ਉਹ ਤੁਸੀਂ ਸਵਾਲ ਪੁੱਛ ਰਹੇ ਹੋ, ਮੈਨੂੰ ਲੱਗਦਾ ਜਿਹੜੇ ਸਭ ਤੋਂ ਜ਼ਿਆਦਾ ਪੁੱਛੇ ਜਾਂਦੇ ਨੇ। ਹੁਣ ਜਿਹੜੀ ਤੁਹਾਨੇ ਗੱਲ ਕੀਤੀ ਹੈ ਕਿ ਵੀ ਇਹ ਜਿਹੜੀ ਕੁਆਲੀਫਿਕੇਸ਼ਨ ਕੈਂਸਲ ਹੋ ਰਹੀਆਂ ਨੇ, ਆਸਟ੍ਰੇਲੀਆ ਹਮੇਸ਼ਾ ਹੀ ਸਟੇਬਲ ਚੱਲਿਆ। ਜੇ ਯੂਕੇ ਨੇ ਖੋਲ੍ਹਤੇ ਵੀਜ਼ੇ, ਅਮਰੀਕਾ ਨੇ ਵੀਜ਼ੇ ਖੋਲ੍ਹਤੇ, ਕੈਨੇਡਾ ਨੇ ਰਿਫਿਊਜ਼ਲ ਲੈ ਲਏ, ਜੋ ਕੁਝ ਵੀ ਕੀਤਾ, ਆਸਟ੍ਰੇਲੀਆ ਹਮੇਸ਼ਾ ਸਟੇਬਲ ਚੱਲਿਆ। ਬਟ ਆਸਟ੍ਰੇਲੀਆ ਨੇ ਇੱਕ ਚੀਜ਼ ਕਹੀ ਹੈ ਕਿ ਜਿਹੜੀ ਵੀ ਸਾਨੂੰ ਕੁਆਲਿਟੀ ਸਰਵਿਸ, ਕੁਆਲਿਟੀ ਐਜੂਕੇਸ਼ਨ ਅਸੀਂ ਦੇਵਾਂਗੇ, ਉਹਦੇ ਬੇਸ ਉੱਤੇ ਕੀ ਆ ਕਿ ਕੁਝ ਕੁ ਡੋਜੀ ਪ੍ਰੋਵਾਈਡਰ ਆਏ ਸੀਗੇ, ਆਰਟੀਓ ਆਏ ਸੀ ਪਾਰਟਿਕੂਲਰ, ਜਿਹੜੀ ਖਬਰ ਚੱਲੀ ਕਿ 25,000 ਕੁਆਲੀਫਿਕੇਸ਼ਨ ਕੈਂਸਲ ਹੋਈਆਂ, ਉਹ ਕ੍ਰਾਈਕੋਸ ਦੀਆਂ ਨਹੀਂ ਹੋਈਆਂ, ਉਹ ਆਰਟੀਓ ਜਿਹੜੇ ਆਰਪੀਐਲ ਸਰਟੀਫਿਕੇਟ ਲਏ ਸੀ, ਜਿਨ੍ਹਾਂ ਨੇ ਬਿਨਾਂ ਕਿਸੇ ਐਕਸਪੀਰੀਅੰਸ ਤੋਂ ਪੈਸੇ ਦਿੱਤੇ 500, 700, 1000, 2000 ਤੇ ਆਪਣੇ ਸਰਟੀਫਿਕੇਟ ਇਸ਼ੂ ਕਰਵਾ ਲਏ ਸੀ। ਉਦੋਂ ਆਸਟ੍ਰੇਲੀਅਨ ਗਵਰਨਮੈਂਟ ਨੇ ਕਿਹਾ ਕਿ ਵੀ ਜਿਹੜੇ ਕੁਝ ਕੁ ਕਾਲਜ ਸੀ ਪ੍ਰਿੰਟਿੰਗ ਮਸ਼ੀਨਾਂ ਬਣ ਕੇ ਰਹਿ ਗਈਆਂ ਨੇ, ਉਹ ਉਹਨਾਂ ਕੋਲ ਜਾਓ, ਤੁਹਾਨੂੰ ਸਰਟੀਫਿਕੇਟ ਪ੍ਰਿੰਟ ਕਰਕੇ ਦੇ ਦਿੰਦੇ ਨੇ। ਉਹਨਾਂ ਨੂੰ ਨੱਥ ਪਾਉਣ ਲਈ ਲੇਬਰ ਸਰਕਾਰ ਨੇ ਕਾਫੀ ਜ਼ਿਆਦਾ ਇਨਪੁਟ ਪਾਈ ਉਹਦੇ ਵਿੱਚ, ਜਿਹਦੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੇ ਕੁਆਲੀਫਿਕੇਸ਼ਨ ਸਾਨੂੰ ਲੱਗਦੇ ਨੇ, ਜਿਹੜੇ ਕਾਲਜ ਸਾਨੂੰ ਡੋਜੀ ਲੱਗਦੇ ਨੇ, ਠੱਗੀ ਮਾਰਨ ਲੱਗਦੇ ਨੇ, ਜਿਨ੍ਹਾਂ ਨੇ ਸਿਰਫ ਪੈਸੇ ਲੈ ਕੇ ਸਰਟੀਫਿਕੇਟ ਇਸ਼ੂ ਕੀਤੇ ਸੀ, ਉਹਨਾਂ ਦੀਆਂ ਕੁਆਲੀਫਿਕੇਸ਼ਨਾਂ ਕੈਂਸਲ ਕੀਤੀਆਂ ਨੇ। ਸ਼ਾਇਦ ਇਹਦੇ ਵਿੱਚ ਕਹਿੰਦੇ ਆਟੇ ਨਾਲ ਘੁਣ ਪਿਸ ਜਾਂਦਾ। ਸ਼ਾਇਦ ਕੁਝ ਕੁ ਸਹੀ ਵਿਦਿਆਰਥੀ ਦੀਆਂ ਕੁਆਲੀਫਿਕੇਸ਼ਨ ਕੈਂਸਲ ਹੋ ਗਈਆਂ ਹੋਣ, ਬਟ ਜੇ ਹੁਣ ਕਾਲਜ ਜੇ ਬੰਦ ਕੀਤਾ ਤਾਂ ਸਾਰੀ ਕੁਆਲੀਫਿਕੇਸ਼ਨ ਹੀ ਬੰਦ, ਖਤਮ, ਤੇ ਉਹਨਾਂ ਦੀਆਂ ਕਾਲਜ ਬੰਦ ਤੇ ਕੁਆਲੀਫਿਕੇਸ਼ਨ ਵੀ ਖਤਮ ਕਰਤੀਆਂ ਕਈਆਂ ਦੀਆਂ, ਜਿਹਨਾਂ ਦੀ ਕੁਆਲੀਫਿਕੇਸ਼ਨ ਕੈਂਸਲ ਕੀਤੀਆਂ ਨੇ।
ਹੂੰ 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 ਤੇ ਵਿਦਿਆਰਥੀ ਵੀਜ਼ੇ ਦਾ ਭਵਿੱਖ ਕੀ ਆ? ਕਿੰਨੇ ਕੁ ਵਿਦਿਆਰਥੀ, ਕਿੰਨੇ ਕੁ ਸਟੂਡੈਂਟ ਹਰ ਸਾਲ ਆਉਂਦੇ ਆ, ਜਾਂ ਇਹ ਹੋਰ ਵਧਣ ਦੀ ਆਸ ਹੈ, ਜਾਂ ਜਿਹੜੇ ਆਉਂਦੇ ਆ ਉਹ ਵੀ ਰੁਕਣ ਦੀ ਆਸ ਆ? ਸਥਿਤੀ ਕੀ ਆ?
ਬਿਲਕੁਲ ਜੀ, ਹੁਣ ਜੇ ਆਪਾਂ ਇਹ ਗੱਲ ਕਰੀਏ ਕਿ 2,95,000 ਇਹਨਾਂ ਨੇ, ਲੇਬਰ ਸਰਕਾਰ ਨੇ ਕਿਹਾ ਕਿ ਅਸੀਂ ਇਸ ਸਾਲ ਜਿਹੜੇ ਕੋਟਾ ਵਧਾਤਾ ਸਟੂਡੈਂਟਾਂ ਦਾ, 2,95,000 ਇਹਨਾਂ ਨੇ ਇਸ ਸਾਲ ਕਵਰ ਕਰਨਾ ਨੇ। ਜਿਹੜੀ ਸਾਡੀ ਵੀਡੀਓ ਸੀ ਉਹ news.com ਤੇ ਵੀ ਆ ਗਈ ਸੀ, ਉਹਨਾਂ ਨੇ ਉੱਥੋਂ ਪਿਕ ਕਰ ਲਈ ਕਿ ਵੀ ਕੁਛ ਮਾਈਗ੍ਰੇਸ਼ਨ ਏਜੰਟ ਯਾਨੀ ਕਿ ਇਸ ਨੂੰ ਵਧੀਆ ਕਹਿ ਰਹੇ ਨੇ, ਕਿਉਂਕਿ ਲੇਬਰ ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਨੱਥ ਪਾਵਾਂਗੇ, ਅਸੀਂ ਘੱਟ ਸਟੂਡੈਂਟ ਵੀਜ਼ੇ ਗ੍ਰਾਂਟ ਕਰਾਂਗੇ, ਬਟ ਜਿਹੜੀ ਪਾਲਿਸੀਆਂ ਨੇ ਉਹ ਕੁਝ ਹੋਰ ਕਹਿੰਦੀਆਂ ਨੇ।
ਹੂੰ
ਉਹਦੇ ਵਿੱਚ ਇਹਨਾਂ ਨੇ 35,000 ਸੀਟਾਂ ਵਧਾਤੀਆਂ, ਹੁਣ 2,95,000 ਸਟੂਡੈਂਟਾਂ ਨੂੰ ਗ੍ਰਾਂਟ ਕਰਨਗੇ ਵੀਜ਼ੇ ਇਸ ਸਾਲ, ਤੇ ਜਿਹੜੀ ਕੈਪਿੰਗ ਸੀਗੀ ਉਹ ਵੀ ਇਹਨਾਂ ਨੇ ਥੋੜ੍ਹੀ ਜਿਹੀ ਵਧਾਤੀ as compare to last year. ਤਾਂ ਮੈਨੂੰ ਲੱਗਦਾ ਜਿਹੜੇ ਸਟੂਡੈਂਟ ਵੀਜ਼ਾ ਵਾਸਤੇ ਬਹੁਤ ਵਧੀਆ ਟਾਈਮ ਆਣਾ। ਬਟ ਇਹਦੇ ਵਿੱਚ ਕੀ ਹੋਏਗਾ, ਜਿਹੜੇ ਹਾਇਰ ਐਜੂਕੇਸ਼ਨ ਨੇ, ਬੈਚਲਰ ਤੇ ਮਾਸਟਰ ਦੇ ਵਿੱਚ, ਉਹਦੇ ਵਿੱਚ ਹੀ ਵੀਜ਼ਾ ਲੱਗਣ ਦੇ ਸਭ ਤੋਂ ਜ਼ਿਆਦਾ ਚਾਂਸ ਨੇ। ਜੇ ਡਿਪਲੋਮੇ ਦੇ ਵਿੱਚ, ਸਰਟੀਫਿਕੇਟਾਂ ਦੇ ਵਿੱਚ ਪੰਗਾ ਨਾ ਲਿਓ, ਪੈਸੇ ਖਰਾਬ ਕਰ ਲਓਗੇ।
ਹੂੰ
ਕਿਉਂਕਿ ਟੈਂਸ ਇੱਕ ਚੀਜ਼ ਮੇਰੇ ਹੋਰ ਧਿਆਨ ਦੇ ਵਿੱਚ ਗੱਲ ਆਈ, ਜਦੋਂ ਵੀ ਨਾ ਇਹ ਹੁਣ ਇੱਕ ਤਿੰਨ ਕੁਝ ਕੁ ਤਰ੍ਹਾਂ ਦੇ ਏਜੰਟ ਹੁੰਦੇ ਨੇ, ਇੱਕ ਹੁੰਦੇ ਬਹੁਤ ਛੋਟੇ ਏਜੰਟ, ਇੱਕ ਹੁੰਦੇ ਨੇ ਵੱਡੇ ਵਧੀਆ ਏਜੰਟ, ਹੈ ਨਾ।
ਹੂੰ
ਜੇ ਆਪਾਂ ਗੱਲ ਕਰੀਏ ਇੰਡੀਆ, ਪਾਕਿਸਤਾਨ, ਨੇਪਾਲ ਦੇ ਵਿੱਚ, ਜਿਹੜੇ ਛੋਟੇ ਏਜੰਟ ਹੋਣਗੇ ਜਾਂ ਜਿਹਨਾਂ ਨੇ ਠੱਗੀ ਮਾਰਨ ਦਾ ਉਹ ਹੋਊਗਾ, ਉਹ ਕਹਿੰਦੇ ਤੁਹਾਨੂੰ 100% ਵੀਜ਼ਾ ਦਵਾਵਾਂਗੇ ਅਸੀਂ, ਤੁਹਾਡਾ ਡਿਪਲੋਮੇ 'ਚ ਵੀਜ਼ਾ ਪਾਵਾਂਗੇ ਅਸੀਂ। ਹੁਣ ਜਦੋਂ ਤੁਸੀਂ ਕਿਸੇ ਬੰਦੇ ਨੇ ਮਾਸਟਰ ਡਿਗਰੀ ਇੰਡੀਆ 'ਚ ਕੀਤੀ ਹੋਈ ਹੈ, ਜੇ ਡਿਪਲੋਮੇ 'ਚ ਵੀਜ਼ਾ ਪਾਓ, then there high chance ਕਿ ਉਹਦਾ ਵੀਜ਼ਾ ਰਿਫਿਊਜ਼ ਹੋਏਗਾ। ਜਿਹੜਾ ਬੰਦਾ ਤੁਹਾਨੂੰ ਇਹ ਸਲਾਹ ਦੇ ਰਿਹਾ ਡਿਪਲੋਮੇ ਦੇ ਵਿੱਚ ਪ੍ਰੋਸੈਸ ਨਾ ਕਰਿਓ, ਹਾਇਰ ਐਜੂਕੇਸ਼ਨ ਦੇ ਬੈਚਲਰ ਜਾਂ ਮਾਸਟਰ ਚੰਗੀ ਯੂਨੀਵਰਸਿਟੀ ਦੇ ਵਿੱਚ, ਸਰਕਾਰੀ ਯੂਨੀਵਰਸਿਟੀ ਅਪਲਾਈ ਕਰੋ, ਤਾਂ ਉਹਦੇ ਚਾਂਸ ਬਹੁਤ ਜ਼ਿਆਦਾ ਹਾਈ ਨੇ, ਕਿਉਂਕਿ ਉਹ ਡਾਇਰੈਕਟਲੀ ਸਟੂਡੈਂਟ ਨਾਲ ਡੀਲ ਕਰਦੇ ਨੇ ਯੂਨੀਵਰਸਿਟੀਆਂ, ਤਾਂ ਠੱਗੀ ਮਾਰਨ ਦੇ ਚਾਂਸ ਬਹੁਤ ਹੀ ਜ਼ਿਆਦਾ ਘੱਟ ਜਾਣਗੇ।
ਹੂੰ ਬਾਂਸਲ ਸਾਹਿਬ, ਮੇਰਾ ਆਖਰੀ ਸਵਾਲ ਆ ਕਿ ਮੰਨ ਲਓ ਕਿਸੇ ਵੀ ਪੰਜਾਬੀ ਭੈਣ ਵੀਰ ਨੇ ਆਸਟ੍ਰੇਲੀਆ ਆਉਣ ਦੀ ਇੱਛਾ ਪਾਲੀ ਆ ਕਿ ਮੈਂ ਵੀ ਆਸਟ੍ਰੇਲੀਆ ਜਾਵਾਂ, ਮੈਂ ਵਿਜ਼ਟਰ ਵੀਜ਼ੇ ਤੇ ਜਾਵਾਂ, ਮੈਂ ਕੋਈ ਹੋਰ ਤਰੀਕਾ ਅਪਣਾਵਾਂ, ਇਹ ਇੱਛਾ ਪਾਲ ਲੈਣੀ ਚਾਹੀਦੀ ਹੈ ਕਿ ਨਹੀਂ?
ਜੀ
ਤੇ ਜੇਕਰ ਪਾਲ ਲਈ ਹੈ ਇੱਛਾ, ਤੇ ਫਿਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਸਾਨੂੰ?
ਬਿਲਕੁਲ, ਦੇਖੋ ਟਹਿਣਾ ਸਾਹਿਬ, ਹਰ ਬੰਦੇ ਨੂੰ ਜਿਹੜੇ ਸੁਪਨੇ ਨੇ ਨਾ ਉਹ ਪੂਰੇ ਕਰਨੇ ਚਾਹੀਦੇ ਨੇ, ਕਿਉਂਕਿ ਅਸੀਂ ਵੀ ਪੰਜਾਬ ਤਾਂ ਛੱਡ ਕੇ ਆਏ ਹਾਂ ਕਿਉਂਕਿ ਸ਼ਾਇਦ ਸਾਨੂੰ ਉੱਥੇ ਇੰਨਾ ਕੁਝ ਨਹੀਂ ਮਿਲਿਆ ਜੋ ਸਾਨੂੰ ਸੁਪਨੇ ਸਾਡੇ ਸੀਗੇ, ਅਸੀਂ ਉਕਾਰੇ ਹੋਏ ਸੁਪਨੇ ਆਪਣੇ।
ਹੂੰ
ਹੁਣ ਜਿਹੜੇ ਭੈਣ ਭਰਾ ਜਿਨ੍ਹਾਂ ਨੇ ਸੋਚਿਆ ਕਿ ਅਸੀਂ ਬਾਹਰ ਆਸਟ੍ਰੇਲੀਆ ਆ ਕੇ ਅਸੀਂ ਸੈੱਟ ਹੋਈਏ, ਤਾਂ ਉਹ ਕਿਵੇਂ ਆਉਣ? ਉਹਨਾਂ ਦੀ ਕੁਆਲੀਫਿਕੇਸ਼ਨ ਪੈਥਵੇ ਪਹਿਲਾਂ ਬਣਿਆ ਹੋਵੇ, ਉਹਨਾਂ ਕੋਲ ਜੇ ਤੁਹਾਡੀ ਕੁਆਲੀਫਿਕੇਸ਼ਨ ਵਿੱਚ ਗੈਪ ਨਾ ਹੋਵੇ, ਜੇ ਗੈਪ ਹੈਗਾ ਤਾਂ ਉੱਥੇ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡੀ ਪ੍ਰੋਫਾਈਲ ਟੋਟਲੀ ਸਟੇਬਲ ਰਹੇ।
ਹੂੰ
ਜੇ ਤੁਹਾਡੀ ਇੰਗਲਿਸ਼ ਪ੍ਰੋਫੀਸ਼ੀਐਂਸੀ ਵਧੀਆ ਹੈਗਾ, ਤੁਸੀਂ ਚੰਗੇ 7-8 ਬੈਂਡ ਲੈ ਸਕਦੇ ਹੋ। ਤੁਹਾਨੂੰ ਅਕਾਊਂਟਿੰਗ ਜਾਂ ਬੈਚਲਰ ਜਾਂ ਮਾਸਟਰ ਤੁਹਾਨੂੰ ਵਧੀਆ ਡਿਗਰੀ ਕੋਈ ਕੀਤੀ ਹੋਈ ਆ, ਤਾਂ ਉਹਨੂੰ ਸਕਿੱਲ ਅਸੈਸਮੈਂਟ ਕਰਾ ਕੇ ਸਭ ਤੋਂ ਈਜ਼ੀ ਤੇ ਪੱਕਾ ਤਰੀਕਾ ਇਹ ਹੈਗਾ। ਸੈਕਿੰਡ ਗੱਲ, ਜੇ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਨਾ ਤਾਂ ਮੇਕ ਸ਼ੋਰ ਕਰੋ ਕਿ ਤੁਸੀਂ ਉਹ ਏਜੰਟ ਤੋਂ ਅਪਲਾਈ ਕਰੋ, ਤੁਸੀਂ ਫੇਕ ਡਾਕੂਮੈਂਟ ਨਾ ਦੇਵੋ, ਕਿਉਂਕਿ ਅੱਜ ਇੱਕ ਝੂਠ ਬੋਲਿਆ ਤੁਹਾਨੂੰ ਕਾਫੀ ਅੱਗੇ ਜਾ ਕੇ PR ਵੀ ਤੁਹਾਡੀ ਕੈਂਸਲ ਹੋ ਸਕਦੀ ਹੈ ਉਸ ਡਾਕੂਮੈਂਟ ਦੇ ਆਧਾਰ ਤੇ। ਪਿੱਛੇ ਜੇ ਕੀ ਹੋਇਆ ਸੀ, ਮੈਂ ਇੱਕ ਚੀਜ਼ ਧਿਆਨ ਚ ਆ ਗਈ, ਯੂਨੀਵਰਸਿਟੀ ਆਫ ਮੈਲਬਨ ਤੇ ਮੋਨਾਸ਼ ਯੂਨੀਵਰਸਿਟੀ ਨੇ 2 ਸਾਲ ਪਹਿਲਾਂ ਕਾਫੀ ਸਟੂਡੈਂਟਾਂ ਦੇ ਵੀਜ਼ਾ ਨੇ ਕੈਂਸਲ ਕੀਤੇ ਜਿਹੜੇ ਆਸਟ੍ਰੇਲੀਆ ਪਹੁੰਚ ਚੁੱਕੇ ਸੀ ਫੇਕ ਡਾਕੂਮੈਂਟ ਉੱਤੇ। ਉਹਨਾਂ ਦੀ ਕੁਆਲੀਫਿਕੇਸ਼ਨ ਰੱਦ ਕਰਨ ਦਾ ਕਾਰਨ ਕੀ ਸੀ? ਉਹਨਾਂ ਨੇ ਬੈਂਕ ਸਟੇਟਮੈਂਟਾਂ, ਉਹਨਾਂ ਨੇ ਆਪਣੇ ਆਇਲਸ, ਉਹਨਾਂ ਨੇ ਆਪਣੇ ਬਰਥ ਸਰਟੀਫਿਕੇਟ ਕਈ ਜਾਲੀ ਲਾਏ ਹੋਏ ਸੀਗੇ। ਤਾਂ ਬਚਾਅ ਰੱਖੋ ਇਸ ਚੀਜ਼ ਦਾ ਤੇ ਸਹੀ ਡਾਕੂਮੈਂਟ ਲਾ ਕੇ ਤਾਂ ਹੀ ਅਪਲਾਈ ਕਰੋ, ਇਹ ਸਭ ਤੋਂ ਵਧੀਆ ਤਰੀਕਾ ਹੀ ਹੋਏਗਾ।
ਬਹੁਤ ਮਿਹਰਬਾਨੀ ਬਾਂਸਲ ਸਾਹਿਬ, ਮੇਰੇ ਨਾ ਨਿੱਜੀ ਤੌਰ ਦੇ ਉੱਤੇ ਜਾਣਕਾਰੀ 'ਚ ਤੁਸੀਂ ਬਹੁਤ ਵਾਧਾ ਕੀਤਾ। ਤੇ ਮੇਰੀ ਇੱਕ ਹੋਰ ਬੇਨਤੀ ਹੈ ਤੁਹਾਨੂੰ ਕਿ ਮੈਂ ਤੁਹਾਨੂੰ 20-25 ਦਿਨਾਂ ਬਾਅਦ ਫੋਨ ਦੀ ਟੱਲੀ ਖੜਕਾਈ ਰੱਖਣੀ ਹੈ ਵੀ ਭਾਈ ਹੁਣ ਆਹ ਵੀ ਜਾਣਕਾਰੀ ਦੇ ਦਿਓ। ਮੈਂ ਸਵਾਲ ਚੁਗਦੇ ਰਹਿਣਾ ਵੱਖ-ਵੱਖ ਥਾਵਾਂ ਤੋਂ ਤੇ ਆਪ ਜੀ ਨੂੰ ਪੁੱਛਦੇ ਰਹਿਣਾ, ਬਸ ਸਮਾਂ ਕੱਢ ਲਿਆ ਕਰਿਓ ਜੀ।
ਨਹੀਂ, ਤੁਹਾਡਾ ਧੰਨਵਾਦ, ਤੁਹਾਡਾ ਟਾਈਮ ਸਾਹਿਬ, ਤੁਸੀਂ ਸਾਨੂੰ ਮੌਕਾ ਦਿੱਤਾ। ਸੱਚੀ ਮੈਂ ਤਾਂ ਤੁਹਾਡਾ ਵੈਸੇ ਹੀ ਮੁਰੀਦ ਹਾਂ, ਤੁਹਾਡੀ ਗੱਲਬਾਤ ਕਰਨ ਦਾ, ਤੁਹਾਡੀ ਪੱਤਰਕਾਰੀ ਦਾ ਮੁਰੀਦ ਹਾਂ ਜੀ ਮੈਂ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਤੇ ਇੱਕ ਵਾਰੀ ਆਪਦਾ ਪਤਾ ਟਿਕਾਣਾ ਵੀ ਦੱਸ ਦਿਓ, ਕਿਉਂਕਿ ਵੈਸੇ ਤਾਂ ਮੈਂ ਇਹ ਜ਼ਿਕਰ ਕਰ ਹੀ ਰਹਿਣਾ, ਪਰ ਤੁਸੀਂ ਆਪਣੀ ਜ਼ੁਬਾਨੀ ਵੀ ਦੱਸ ਦਿਓ ਵੀ ਵੈਬਸਾਈਟ ਆਹਾ ਤੇ ਫੋਨ ਨੰਬਰ ਆਹਾ ਤੇ ਟਿਕਾਣਾ ਆਹਾ।
ਜੀ ਬਿਲਕੁਲ, ਸਾਡੀ ਜਿਹੜੀ ਕੰਪਨੀ ਹੈਗੀ ਆ, ਸਾਡੀ ਬਾਂਸਲ ਇਮੀਗ੍ਰੇਸ਼ਨ ਕੰਸਲਟੈਂਟ ਆ। ਅਸੀਂ ਲੈਵਲ 8, 278 ਬਿਲਡਿੰਗ, ਕੋਲੀ ਸਟਰੀਟ, ਮੈਲਬਨ ਦੇ ਵਿੱਚ ਹੈਗੇ ਆ। ਸਾਡੀ ਬ੍ਰਾਂਚ ਐਡਲੇਡ ਦੇ ਵਿੱਚ ਵੀ ਹੈਗੀ ਆ ਤੇ ਅਸੀਂ ਉਰੇ ਜਿਹੜੀ ਸਾਡੀ ਕੰਸਲਟ ਕਰਦੇ ਆ, ਸਾਡੇ ਸਾਰੇ ਮਾਈਗ੍ਰੇਸ਼ਨ ਏਜੰਟ ਹੀ ਕੰਸਲਟ ਕਰਦੇ ਨੇ।
ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਬਾਂਸਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਸਰ।